ਤੁਸੀਂ ਕਿਹਾ ਸੀ ਕਿ ਭਾਰਤ ਪਾਕਿਸਤਾਨ ਦੀ ਜੰਗ ਲੱਗੇਗੀ, ਚਾਹੇ ਤੁਸੀਂ ਇਹ ਗੱਲ ਕਹੀ ਸੀਗੀ ਕਿ ਵਰਲਡ ਵਾਰ ਵਰਗੇ ਹਾਲਾਤ ਜਿਹੜੇ ਆ ਬਣ ਜਾਣਗੇ, ਉਹ ਯੂਕਰੇਨ ਤੇ ਰਸ਼ੀਆ ਤਾਂ ਪਹਿਲਾਂ ਹੀ ਲੱਗੇ ਹੋਏ ਆ, ਇਜ਼ਰਾਈਲ ਤੇ ਈਰਾਨ ਦੀ ਲੜਾਈ ਲੱਗ ਗਈ ਸੀ ਇੰਟਰਵਿਊ ਤੋਂ ਬਾਅਦ ਹੀ, ਔਰ ਉਸ ਤੋਂ ਬਾਅਦ ਹੁਣ ਥਾਈਲੈਂਡ ਤੇ ਕੰਬੋਡੀਆ ਵੀ ਲੱਗੇ ਹੋਏ ਆ, ਹਲੇ ਹੋਰ ਦੇਸ਼ਾਂ ਦੀਆਂ ਵੀ ਕਈ ਲੜਾਈਆਂ ਸ਼ੁਰੂ ਹੋਣ ਜਾ ਰਹੀਆਂ ਨੇ, ਔਰ ਹੋਰ ਵੀ ਤੁਹਾਡੀਆਂ ਭਵਿੱਖਬਾਣੀਆਂ ਕਈ ਸੱਚ ਮੇਰੀ ਇੰਟਰਵਿਊ ਦੇ ਵਿੱਚ ਜਿਹੜੀਆਂ ਕੀਤੀਆਂ ਹੋਈਆਂ ਨੇ। ਹੁਣ ਤੁਹਾਡੀ ਮੈਂ ਪੋਸਟ ਦੇਖੀ, ਤੁਸੀਂ ਕਿਹਾ ਕਿ 1 ਅਗਸਤ ਨੂੰ ਹਾਲਾਤ ਬਹੁਤ ਬਣਨ ਵਾਲੇ ਆ, ਮਤਲਬ ਅਣਸੁਖਾਵੇਂ। ਇਹਦੇ ਤੇ ਹੁਣ ਤੁਸੀਂ ਕੀ ਨਵੀਂ ਭਵਿੱਖਬਾਣੀ ਕਰਨ ਜਾ ਰਹੇ ਹੋ?
ਨਹੀਂ, 1 ਅਗਸਤ ਤੋਂ ਨਹੀਂ, ਹਾਲਾਤ ਅਣਸੁਖਾਵੇਂ ਜਿਹੜੇ ਆ 26 ਜੁਲਾਈ ਤੋਂ ਲੈ ਕੇ ਸ਼ੁਰੂ ਹੁੰਦੇ ਆ। ਜਿੱਥੇ ਤੱਕ ਤੁਸੀਂ ਅਗਸਤ ਵਾਲੀ ਗੱਲ ਕੀਤੀ ਹੈ, ਪਹਿਲਾ ਚੰਦਰ ਗ੍ਰਹਿਣ ਜਿਹੜਾ ਉਹ ਹੁਣ ਜਿਹੜਾ ਆਊਗਾ ਉਹ ਹੈ 7 ਸਤੰਬਰ ਤੇ 21 ਸਤੰਬਰ ਨੂੰ ਸੂਰਜ ਗ੍ਰਹਿਣ ਲੱਗਣਾ। ਇਹ ਜਿਹੜੇ ਦੋ ਗ੍ਰਹਿਣ ਲੱਗਣ ਜਾ ਰਹੇ ਆ ਤੇ ਜਿਹੜੀ ਪਲੈਨੇਟਰੀ ਇਕੁਏਸ਼ਨ ਬਣੀ ਹੋਈ ਹੈ ਉਹਦੇ ਵਿੱਚ ਇਹ ਹੈ ਕਿ ਅਗਸਤ ਦੇ ਵਿੱਚ, ਅਗਸਤ ਤੋਂ ਸ਼ੁਰੂ ਹੋ ਕੇ ਸਤੰਬਰ ਅਕਤੂਬਰ ਤੱਕ ਵੀ ਜਾ ਸਕਦਾ ਮਾਮਲਾ, ਪਰ ਅਗਸਤ ਦੇ ਵਿੱਚ ਸਾਨੂੰ ਉਹਦੇ ਫੁੱਟਪ੍ਰਿੰਟ ਨਜ਼ਰ ਆਉਣਗੇ। ਭਾਰਤ ਪਾਕਿਸਤਾਨ ਦਾ ਦੁਬਾਰਾ ਟਕਰਾਅ ਦੇਖਣ ਨੂੰ ਮਿਲ ਸਕਦਾ। ਭਾਰਤ ਦੇ ਅੰਦਰ ਕਿਸੇ ਪ੍ਰਕਾਰ ਦੀ ਕੋਈ ਸਿਵਲ ਵਾਰ ਵਰਗੀ ਸਥਿਤੀ ਜਿਹੜੀ ਹੈ ਉਹ ਜਨਮ ਲੈ ਸਕਦੀ। ਬੰਗਲਾਦੇਸ਼ ਤੇ ਪਾਕਿਸਤਾਨ ਦੋ ਸਾਡੇ ਇਸ ਤਰ੍ਹਾਂ ਦੇ ਗੁਆਂਢੀ ਹੈ ਜਿਨ੍ਹਾਂ ਦਾ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਅਗਸਤ ਤੋਂ ਸ਼ੁਰੂ ਹੋ ਰਿਹਾ, ਉੱਥੇ ਸਾਡੀ ਆਰਮੀ ਕਿਸੇ ਨਾ ਕਿਸੇ ਤਰੀਕੇ ਐਂਟਰ ਕਰੂਗੀ ਇਹਨਾਂ ਦੋ ਦੇਸ਼ਾਂ ਦੇ ਵਿੱਚ। ਮੈਂ ਫੇਸਬੁੱਕ ਤੇ ਇੱਕ ਦਿਨ ਪੋਸਟ ਲਿਖੀ, 4-5 ਦਿਨ ਹੋ ਗਏ, ਕਿ ਬੰਗਲਾਦੇਸ਼ ਦੇ ਉੱਤੋਂ ਨਜ਼ਰ ਨਹੀਂ ਹਟਾਉਣੀ। ਮੈਂ ਸਿਰਫ ਇੰਨਾ ਹੀ ਲਿਖਿਆ ਵੀ ਬੰਗਲਾਦੇਸ਼ ਤੋਂ ਨਜ਼ਰ ਨਾ ਹਟਾਇਓ। ਸਵੇਰੇ ਮੈਂ 8 ਵਜੇ ਪੋਸਟ ਕੀਤੀ, ਸ਼ਾਮ ਨੂੰ 3 ਵਜੇ ਖਬਰ ਆ ਗਈ ਵੀ ਉੱਥੇ ਇੱਕ ਫਾਈਟਰ ਜੈਟ ਆ ਜਿਹੜਾ ਸਕੂਲ 'ਚ ਵੱਜਿਆ, ਬਹੁਤ ਸਾਰੇ ਬੱਚੇ ਮਰੇ। ਸੋ ਇਹ ਅੱਗੇ ਵਾਸਤੇ ਵੀ ਜਿਹੜਾ ਮੈਂ ਬੰਗਲਾਦੇਸ਼ ਬਾਰੇ ਦੱਸ ਰਿਹਾ ਉਹ ਕੁਛ ਨਾ ਕੁਛ ਕਾਰਵਾਈ ਹੋਊਗੀ। 14 ਅਗਸਤ ਵਾਲੇ ਦਿਨ ਉਹਨਾਂ ਦਾ ਆਜ਼ਾਦੀ ਦਿਹਾੜਾ ਹੁੰਦਾ। ਚਲੋ ਸਾਡੇ ਗੁਆਂਢੀ, ਅਸੀਂ ਤਾਂ ਆਸ ਕਰਦੇ ਹਾਂ ਵੀ ਸੁਖੀ ਵਸਣ ਉਹ ਵੀ, ਅਸੀਂ ਵੀ ਸੁਖੀ ਵਸੀਏ। ਪਰ ਪਾਕਿਸਤਾਨ ਦੀ ਕੁੰਡਲੀ ਨੂੰ ਜੇ ਆਪਾਂ ਦੇਖਦੇ ਹਾਂ 14 ਅਗਸਤ 1947, ਤਾਂ ਉੱਥੇ ਰਾਜਨੀਤਿਕ ਅਸਥਿਰਤਾ ਹੀ ਰਹੂਗੀ ਤੇ ਰਹੀ ਹੈ। ਤੇ ਹੁਣ ਅਗਸਤ ਦੇ ਵਿੱਚ ਜਿਹੜਾ ਉਹਨਾਂ ਦਾ ਆਜ਼ਾਦੀ ਦਿਹਾੜਾ, ਮੈਨੂੰ ਲੱਗਦਾ ਨਹੀਂ ਵੀ ਸੁਖੀ ਸਾਂਦੀ ਉਹ ਮਨਾਇਆ ਜਾਊਗਾ। ਹੋ ਸਕਦਾ ਉਸ ਤੋਂ ਪਹਿਲਾਂ ਜਾਂ ਉਸ ਤੋਂ ਫੌਰਨ ਬਾਅਦ ਤਖਤਾ ਪਲਟ ਹੋ ਜਾਵੇ।
ਇੱਕ ਭਵਿੱਖਬਾਣੀ ਤੁਸੀਂ ਇੰਟਰਵਿਊ ਦੇ ਵਿੱਚ ਮੋਦੀ ਸਾਹਿਬ ਵਾਲੀ ਵੀ ਕੀਤੀ ਸੀਗੀ ਕਿ ਮੋਦੀ ਸਾਹਿਬ ਵੀ ਜਿਹੜਾ ਉਹ ਅਸਤੀਫਾ ਦੇ ਜਾਣਗੇ 2027 ਦੇ ਵਿੱਚ। ਉਹ ਹਾਲਾਤ ਤਾਂ ਹੁਣੇ ਤੋਂ ਸ਼ੁਰੂ ਹੋ ਗਿਆ, ਚਾਹੇ ਉਹ 75 ਸਾਲ ਵਾਲੀ ਗੱਲ ਹੋਵੇ, ਮੋਦੀ ਸਾਹਿਬ ਨੇ 75 ਸਾਲ ਦੇ ਹੋ ਜਾਣਾ ਹੈ। ਜੇ ਮੋਹਨ ਭਾਗਵਤ ਹੋਣਾ ਨੇ ਅਸਤੀਫਾ ਜਿਹੜਾ ਦੇ ਦਿੱਤਾ ਤਾਂ ਪ੍ਰੈਸ਼ਰ ਮੋਦੀ ਤੇ ਵੀ ਜਿਹੜਾ ਅਸਤੀਫੇ ਦਾ ਬਣ ਜਾਣਾ 75 ਸਾਲ ਵਾਲੇ ਮਸਲੇ 'ਚ। ਉਹ ਵੀ ਇੱਕ ਤਰੀਕੇ ਨਾਲ ਨੇੜੇ ਤੇੜੇ ਤੁਹਾਡੀ ਭਵਿੱਖਬਾਣੀ ਲੱਗ ਰਹੀ ਹੈ, ਪਰ ਲੱਗਦਾ ਨਹੀਂ ਕਿ ਆਸਾਨੀ ਦੇ ਨਾਲ ਮੋਦੀ ਸਾਹਿਬ ਅਸਤੀਫਾ ਦੇਣਗੇ, ਤੇ ਜੇ ਨਹੀਂ ਦਿੰਦੇ ਅਸਤੀਫਾ ਫਿਰ ਕੀ ਹੋਊ?
ਵੈਸੇ ਤਾਂ ਮੈਂ ਕਈ ਵਾਰੀ 3-3 4-4 ਘੰਟੇ ਉਹਨਾਂ ਦੀ ਕੁੰਡਲੀ ਤੇ ਲਾਏ ਆ। ਉਹ ਬਣਦਾ ਹੈ ਵੀ ਮਈ ਜਿਹੜੀ ਹੈ ਨਾ, ਮਈ ਜੂਨ ਜੁਲਾਈ ਜਿਹੜਾ 2027 ਦਾ ਸੈਕੰਡ ਹਾਫ, ਉਹਦੇ ਵਿੱਚ ਉਹ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਉਹ ਨਹੀਂ ਰਹਿਣਗੇ। ਬਾਈ ਚਾਂਸ ਅਗਰ ਕਿਸੇ ਕਾਰਨ ਉਹ ਬੰਦਾ ਜਿੱਦੀ ਹੈ, ਜੇ ਅੜ ਗਿਆ ਮੰਨ ਲਓ, ਫੇਰ 2033 ਤੱਕ ਕੋਈ ਹਟਾ ਨਹੀਂ ਸਕਦਾ, ਫੇਰ ਨਹੀਂ ਹਟਾ ਸਕਦਾ। ਪਰ ਉਹਨਾਂ ਦੇ ਬਹੁਤੇ ਜ਼ਿਆਦਾ ਚਾਂਸ ਹੈ ਵੀ ਉਹ ਛੱਡ ਕੇ ਚਲੇ ਜਾਣਗੇ, ਉਹ ਸੀਟ ਖਾਲੀ ਕਰਨਗੇ।
ਹੁਣ ਤੱਕ ਜਿਹੜੀਆਂ ਤੁਸੀਂ ਭਵਿੱਖਬਾਣੀਆਂ ਪਹਿਲਾਂ ਕੀਤੀਆਂ ਸੀਗੀਆਂ, ਉਹ ਚਾਹੇ ਭਾਰਤ ਪਾਕਿਸਤਾਨ ਦੇ ਯੁੱਧ ਨੂੰ ਲੈ ਕੇ ਹੋਵੇ, ਚਾਹੇ ਮੋਦੀ ਸਾਹਿਬ ਦੇ ਨਾਮ ਨੂੰ ਲੈ ਕੇ ਹੋਵੇ, ਉਹ ਇੱਕ ਜਿਹੜੀ ਕਿਤਾਬ ਤੁਸੀਂ ਪਿਛਲੀ ਵਾਰੀ ਦੱਸੀ ਸੀ, ਸਾਊਥ ਦੇ ਕੋਈ ਮਹਾਂਪੁਰਸ਼ ਜਾਂ ਕੋਈ ਹੋਰ ਸੀਗੇ, ਉਹਨਾਂ ਨੇ ਲਿਖੀ ਸੀ। ਇਹ ਹੁਣ ਜਿਹੜੀਆਂ ਅਗਲੀਆਂ ਭਵਿੱਖਬਾਣੀਆਂ ਨੇ, ਇਹ ਵੀ ਉਸ ਕਿਤਾਬ ਦੀਆਂ ਨੇ ਜਾਂ ਤੁਹਾਡੀਆਂ?
ਉਸ ਕਿਤਾਬ ਦੇ ਵਿੱਚ ਤਾਂ ਇਹ ਦੱਸਿਆ ਗਿਆ ਕਿ ਛਠ ਗ੍ਰਹਿ ਯੁਤੀ ਜਿਹੜੀ ਹੈ, ਜੋੜ ਜਿਹੜਾ ਯੋਗ, ਉਹ 29 ਮਾਰਚ 2025 ਤੋਂ ਬਣਦਾ, 33 ਤੱਕ ਰਹਿਣਾ ਹੈ। ਇਹ ਜਿਹੜਾ ਟਾਈਮ ਹੈ ਵਰਲਡ ਵਾਰ ਦਾ ਟਾਈਮ ਹੈ ਤੇ ਸਾਰੀ ਦੁਨੀਆ ਦੇ ਵਿੱਚ ਵੱਡੇ ਪੱਧਰ ਤੇ ਮਤਲਬ ਉਸ ਦਿਨ ਤੋਂ ਸਵਿਚ ਔਨ ਹੈ। ਇਹ ਆਪਾਂ ਹੁਣ ਦੇਖ ਵੀ ਲਿਆ, ਠੀਕ ਹੈ ਨਾ?
ਬਿਲਕੁਲ।
ਜਿੱਥੋਂ ਆਪਾਂ ਨਹੀਂ ਵੀ ਸੀ ਆਸ, ਮਤਲਬ ਥਾਈਲੈਂਡ, ਕੰਬੋਡੀਆ।
ਪਾਣੀ ਵਾਲਾ ਖਤਰਾ ਟਲ ਗਿਆ ਜਾਂ ਅੱਗੇ ਆਉਣਾ?
ਨਹੀਂ, ਪਾਣੀ ਦਾ ਖਤਰਾ ਬਰਕਰਾਰ ਹੈ। ਆਉਣ ਵਾਲੀ ਮਹਾਮਾਰੀ ਜਿਹੜੀ ਫੈਲੂਗੀ, ਜਿਹਨੂੰ ਆਪਾਂ ਕਹਿੰਦੇ ਆ ਵੀ ਕਰੋਨਾ ਤੋਂ ਵੀ ਵੱਡੀ ਹੋਊਗੀ, ਉਹ ਪਾਣੀ ਨਾਲ ਰਿਲੇਟਡ ਹੋਊਗੀ, ਸਮੁੰਦਰੀ ਪਾਣੀ ਤੋਂ ਫੈਲੂਗੀ।
ਸਾਡੇ ਨਾਲ ਇੱਕ ਵਾਰ ਫਿਰ ਤੋਂ ਜੋਤਿਸ਼ੀ K ਗੋਪਾਲ ਜੀ ਜੁੜੇ ਆ, ਉਹਨਾਂ ਦੇ ਨਾਲ ਬਹੁਤ ਇੱਕ ਵਾਰ ਫਿਰ ਦਿਲਚਸਪ ਗੱਲਾਂ ਬਾਤਾਂ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰਦਾ ਸਰ, ਸਵਾਗਤ ਹੈ ਜੀ ਤੁਹਾਡਾ।
ਜੀ ਆਇਆਂ ਨੂੰ ਸੁਖਵਿੰਦਰ ਜੀ, ਧੰਨਵਾਦ, ਚੜ੍ਹਦੀ ਕਲਾ
ਹੋਰ ਠੀਕ ਠਾਕ ਹੋ ਜੀ? ਮੇਰਾ ਆਉਣ ਦਾ ਮਕਸਦ ਇਹ ਹੈ, ਪਿਛਲੀ ਇੰਟਰਵਿਊ ਦੇ ਵਿੱਚ ਜਿਹੜੀਆਂ ਕੀਤੀਆਂ ਗੱਲਾਂ ਬਾਤਾਂ, ਤੁਹਾਡੀਆਂ ਭਵਿੱਖਬਾਣੀਆਂ ਉਹ ਸੱਚ ਹੋਈਆਂ ਨੇ। ਚਾਹੇ ਉਹ ਇੱਕ ਤਰੀਕੇ ਨਾਲ ਤੁਸੀਂ ਕਿਹਾ ਸੀ ਕਿ ਭਾਰਤ ਪਾਕਿਸਤਾਨ ਦੀ ਜੰਗ ਲੱਗੇਗੀ, ਚਾਹੇ ਤੁਸੀਂ ਇਹ ਗੱਲ ਕਹੀ ਸੀਗੀ ਕਿ ਵਰਲਡ ਵਾਰ ਵਰਗੇ ਹਾਲਾਤ ਜਿਹੜੇ ਆ ਬਣ ਜਾਣਗੇ, ਉਹ ਯੂਕਰੇਨ ਤੇ ਰਸ਼ੀਆ ਤਾਂ ਪਹਿਲਾਂ ਹੀ ਲੱਗੇ ਹੋਏ ਆ, ਇਜ਼ਰਾਈਲ ਤੇ ਈਰਾਨ ਦੀ ਲੜਾਈ ਲੱਗ ਗਈ ਸੀ ਇੰਟਰਵਿਊ ਤੋਂ ਬਾਅਦ ਹੀ, ਔਰ ਉਸ ਤੋਂ ਬਾਅਦ ਹੁਣ ਥਾਈਲੈਂਡ ਤੇ ਕੰਬੋਡੀਆ ਵੀ ਲੱਗੇ ਹੋਏ ਆ, ਹਲੇ ਹੋਰ ਦੇਸ਼ਾਂ ਦੀਆਂ ਵੀ ਕਈ ਲੜਾਈਆਂ ਸ਼ੁਰੂ ਹੋਣ ਜਾ ਰਹੀਆਂ ਨੇ, ਔਰ ਹੋਰ ਵੀ ਤੁਹਾਡੀਆਂ ਭਵਿੱਖਬਾਣੀਆਂ ਕਈ ਸੱਚ ਮੇਰੀ ਇੰਟਰਵਿਊ ਦੇ ਵਿੱਚ ਜਿਹੜੀਆਂ ਕੀਤੀਆਂ ਹੋਈਆਂ ਨੇ।
ਜੀ।
ਹੁਣ ਤੁਹਾਡੀ ਮੈਂ ਪੋਸਟ ਦੇਖੀ, ਤੁਸੀਂ ਕਿਹਾ ਕਿ 1 ਅਗਸਤ ਨੂੰ ਹਾਲਾਤ ਬਹੁਤ ਬਣਨ ਵਾਲੇ ਆ, ਮਤਲਬ ਅਣਸੁਖਾਵੇਂ। ਇਹਦੇ ਤੇ ਹੁਣ ਤੁਸੀਂ ਕੀ ਨਵੀਂ ਭਵਿੱਖਬਾਣੀ ਕਰਨ ਜਾ ਰਹੇ ਹੋ?
ਨਹੀਂ, 1 ਅਗਸਤ ਤੋਂ ਨਹੀਂ, ਹਾਲਾਤ ਅਣਸੁਖਾਵੇਂ ਜਿਹੜੇ ਆ 26 ਜੁਲਾਈ ਤੋਂ ਲੈ ਕੇ ਸ਼ੁਰੂ ਹੁੰਦੇ ਆ ਜ਼ਿਆਦਾ, ਕਿਉਂਕਿ ਜਿਹੜੇ ਮੌਸਮ ਨਾਲ ਰਿਲੇਟਡ ਜਿਹੜੀ ਸੀ ਨਾ ਵੀ ਪਾਣੀ ਦਾ ਵਾਟਰ ਐਲੀਮੈਂਟ ਦਾ ਐਕਟਿਵ ਹੋਣਾ, ਉਹ ਜਿਹੜਾ ਵੱਡਾ ਖਤਰਾ ਉਹ 28 ਜੁਲਾਈ ਤੱਕ ਸੀ।
ਹੂੰ ਹੂੰ ਹੂੰ
ਹੁਣ ਹਵਾ, ਪਾਣੀ ਤੇ ਅੱਗ, ਇਹ ਤਿੰਨ ਜਿਹੜੀਆਂ ਸ਼ਕਤੀਆਂ ਨੇ ਕੁਦਰਤੀ, ਇਹਨਾਂ ਤੋਂ ਖਤਰਾ ਹੈ ਵੱਡੇ ਪੱਧਰ ਤੇ।
ਹੂੰ ਹੂੰ
ਜਿਸ ਤੱਕ ਤੁਸੀਂ ਅਗਸਤ ਵਾਲੀ ਗੱਲ ਕੀਤੀ ਹੈ, ਪਹਿਲਾ ਚੰਦਰ ਗ੍ਰਹਿਣ ਜਿਹੜਾ ਉਹ ਹੁਣ ਜਿਹੜਾ ਆਊਗਾ ਉਹ ਹੈ 7 ਸਤੰਬਰ ਨੂੰ
ਹੂੰ ਅੱਛਾ।
ਤੇ 21 ਸਤੰਬਰ ਨੂੰ ਸੂਰਜ ਗ੍ਰਹਿਣ ਲੱਗਣਾ। ਇਹ ਜਿਹੜੇ ਦੋ ਗ੍ਰਹਿਣ ਲੱਗਣ ਜਾ ਰਹੇ ਆ ਤੇ ਜਿਹੜੀ ਪਲੈਨੇਟਰੀ ਇਕੁਏਸ਼ਨ ਬਣੀ ਹੋਈ ਹੈ ਉਹਦੇ ਵਿੱਚ ਇਹ ਹੈ ਕਿ ਅਗਸਤ ਦੇ ਵਿੱਚ, ਅਗਸਤ ਤੋਂ ਸ਼ੁਰੂ ਹੋ ਕੇ ਸਤੰਬਰ ਅਕਤੂਬਰ ਤੱਕ ਵੀ ਜਾ ਸਕਦਾ ਮਾਮਲਾ, ਪਰ ਅਗਸਤ ਦੇ ਵਿੱਚ ਸਾਨੂੰ ਉਹਦੇ ਫੁੱਟਪ੍ਰਿੰਟ ਨਜ਼ਰ ਆਉਣਗੇ।
ਹੂੰ ਹੂੰ
ਭਾਰਤ ਪਾਕਿਸਤਾਨ ਦਾ ਦੁਬਾਰਾ ਟਕਰਾਅ ਦੇਖਣ ਨੂੰ ਮਿਲ ਸਕਦਾ।
ਹੂੰ ਹੂੰ
ਭਾਰਤ ਦੇ ਅੰਦਰ ਕਿਸੇ ਪ੍ਰਕਾਰ ਦੀ ਕੋਈ ਸਿਵਲ ਵਾਰ ਵਰਗੀ ਸਥਿਤੀ ਜਿਹੜੀ ਹੈ ਉਹ ਜਨਮ ਲੈ ਸਕਦੀ ਹੈ।
ਹੂੰ ਹੂੰ
ਭਾਰਤ ਤੇ ਬੰਗਲਾਦੇਸ਼
ਹੂੰ
ਮਤਲਬ ਬੰਗਲਾਦੇਸ਼ ਤੇ ਪਾਕਿਸਤਾਨ ਦੋ ਸਾਡੇ ਇਸ ਤਰ੍ਹਾਂ ਦੇ ਗੁਆਂਢੀ ਹੈ ਜਿਨ੍ਹਾਂ ਦਾ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਅਗਸਤ ਤੋਂ ਸ਼ੁਰੂ ਹੋ ਰਿਹਾ, ਉੱਥੇ ਸਾਡੀ ਆਰਮੀ ਕਿਸੇ ਨਾ ਕਿਸੇ ਤਰੀਕੇ ਐਂਟਰ ਕਰੂਗੀ ਇਹਨਾਂ ਦੋ ਦੇਸ਼ਾਂ ਦੇ ਵਿੱਚ,
ਪਾਕਿਸਤਾਨ ਤੇ
ਬੰਗਲਾਦੇਸ਼।
ਅੱਛਾ।
ਆਰਮੀ ਖੁਦ ਐਂਟਰ ਕਰੇ ਜਾਂ ਆਰਮੀ ਦੇ ਜਿਹੜੇ ਹਥਿਆਰ ਹੈ ਉਹ, ਜਿਸ ਤਰ੍ਹਾਂ ਮਿਜ਼ਾਈਲ ਅਟੈਕ ਹੋਇਆ ਹੁਣ ਜਿਹੜਾ ਪਿੱਛੇ ਜਿਹੜਾ ਹੋ ਕੇ ਹਟਿਆ, 3-4 ਦਿਨ ਜਿਹੜੀ ਜੰਗ ਚੱਲੀ ਹੈ, ਉਹਦੇ ਵਿੱਚ ਆਰਮੀ ਨੇ ਤਾਂ ਇੱਕ ਦੂਸਰੇ ਦੇਸ਼ ਦੇ ਵਿੱਚ ਐਂਟਰ ਨਹੀਂ ਕੀਤਾ। ਈਵਨ ਕਿ ਸਾਡੇ ਜਿਹੜੇ ਫਾਈਟਰ ਜੈਟ ਹੈ ਉਹ ਵੀ ਆਪਦੇ ਏਅਰ ਸਪੇਸ ਦੇ ਵਿੱਚ ਹੀ ਉੱਡੇ, ਉਹਨਾਂ ਦੇ ਆਪਦੇ ਏਅਰ ਸਪੇਸ ਦੇ ਵਿੱਚ ਹੀ ਉੱਡੇ, ਉਹਦੀ ਵਾਇਲੇਸ਼ਨ ਨਹੀਂ ਹੋਈ, ਪਰ ਹਥਿਆਰ ਤਾਂ ਗਏ ਨਾ, ਮਿਜ਼ਾਈਲਾਂ ਤਾਂ ਗਈਆਂ। ਇਸੇ ਤਰੀਕੇ ਨਾਲ ਹੀ ਬੰਗਲਾਦੇਸ਼ ਦੇ ਉੱਪਰ ਜਿਹੜਾ ਹੈ ਉਹ ਜ਼ਿਆਦਾ ਖਤਰਾ ਹੈ, ਪਾਕਿਸਤਾਨ ਵਾਲਿਆਂ ਦਾ ਘੱਟ ਹੈ। ਪਾਕਿਸਤਾਨ ਦੇ ਆਪਦੇ ਹਾਲਾਤ ਹੈ ਜਿਹੜੇ ਉਹ ਅਗਸਤ ਦੇ ਵਿੱਚ ਬਹੁਤ ਜ਼ਿਆਦਾ ਅਨਸਟੇਬਲ ਆ। 14 ਅਗਸਤ ਵਾਲੇ ਦਿਨ ਉਹਨਾਂ ਦਾ ਆਜ਼ਾਦੀ ਦਿਹਾੜਾ ਹੁੰਦਾ। ਚਲੋ ਸਾਡੇ ਗੁਆਂਢੀ, ਅਸੀਂ ਤਾਂ ਆਸ ਕਰਦੇ ਹਾਂ ਵੀ ਸੁਖੀ ਵਸਣ ਉਹ ਵੀ, ਅਸੀਂ ਵੀ ਸੁਖੀ ਵਸੀਏ, ਪਰ ਪਾਕਿਸਤਾਨ ਦੀ ਕੁੰਡਲੀ ਨੂੰ ਜੇ ਆਪਾਂ ਦੇਖਦੇ ਹਾਂ 14 ਅਗਸਤ 1947 ਦੀ, ਤਾਂ ਉੱਥੇ ਰਾਜਨੀਤਿਕ ਅਸਥਿਰਤਾ ਹੀ ਰਹੂਗੀ ਤੇ ਰਹੀ ਹੈ। ਤੇ ਹੁਣ ਅਗਸਤ ਦੇ ਵਿੱਚ ਜਿਹੜਾ ਉਹਨਾਂ ਦਾ ਆਜ਼ਾਦੀ ਦਿਹਾੜਾ, ਮੈਨੂੰ ਲੱਗਦਾ ਨਹੀਂ ਵੀ ਸੁੱਖੀ ਸਾਂਦੀ ਉਹ ਮਨਾਇਆ ਜਾਊਗਾ। ਹੋ ਸਕਦਾ ਉਸ ਤੋਂ ਪਹਿਲਾਂ ਜਾਂ ਉਸ ਤੋਂ ਫੌਰਨ ਬਾਅਦ ਤਖਤਾ ਪਲਟ ਹੋ ਜੇ।
ਅੱਛਾ।
ਪੱਕੀ ਮਤਲਬ ਸੰਭਾਵਨਾ ਨਹੀਂ ਹੈ, ਪਰ ਜ਼ਿਆਦਾ ਇਸ ਤਰ੍ਹਾਂ ਦੇ ਬਣੇ ਹੋਏ ਆ ਗ੍ਰਹਿ ਦਸ਼ਾ ਜਿਹੜੀ ਬਣੀ ਹੋਈ ਹੈ ਉਹ ਇਹ ਹੈ ਵੀ ਉੱਥੇ ਰਾਜਨੀਤਿਕ ਜਿਹੜੀ ਅਸਥਿਰਤਾ ਵੱਡੇ ਪੱਧਰ ਤੇ ਉਹ ਹੋਊਗੀ, ਚਾਹੇ ਜਿਹੜੀ ਆ ਸਰਕਾਰ ਹੈ ਉਹ ਤੋਂ ਅਸਤੀਫਾ ਲਿਆ ਜਾਵੇ ਜਾਂ ਉਹਨੂੰ ਧੱਕੇ ਨਾਲ ਹਟਾਇਆ ਜਾਵੇ, ਜਿਸ ਤਰ੍ਹਾਂ ਹੁਣ ਤੱਕ ਹੁੰਦਾ ਰਿਹਾ।
ਚਾਂਸ।
ਸੋ ਉੱਥੇ ਇਸ ਤਰ੍ਹਾਂ ਦੇ ਹਾਲਾਤ ਬਣਨ ਦੀ ਸੰਭਾਵਨਾ ਬਹੁਤ ਜ਼ਿਆਦਾ ਹੈ। ਤੇ ਬੰਗਲਾਦੇਸ਼ ਦੇ ਵਿੱਚ ਭਾਰਤੀ ਜਿਹੜੀ ਹੈ ਖੁਫੀਆ ਏਜੰਸੀਆਂ ਜਾਂ ਸਾਡੀ ਆਰਮੀ, ਇਹਦਾ ਐਕਸ਼ਨ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ ਬਿਲਕੁਲ।
ਆਉਣ ਵਾਲੇ ਸਮੇਂ 'ਚ। ਇੱਕ ਤੁਸੀਂ ਇਹ ਵੀ ਗੱਲ ਕਹੀ ਸੀ ਮੋਦੀ ਸਾਹਿਬ ਵਾਲੀ ਵੀ, ਇੱਕ ਭਵਿੱਖਬਾਣੀ ਤੁਸੀਂ ਇੰਟਰਵਿਊ ਦੇ ਵਿੱਚ ਮੋਦੀ ਸਾਹਿਬ ਵਾਲੀ ਵੀ ਕੀਤੀ ਸੀਗੀ ਕਿ ਮੋਦੀ ਸਾਹਿਬ ਵੀ ਜਿਹੜਾ ਉਹ ਅਸਤੀਫਾ ਦੇ ਜਾਣਗੇ 2027 ਦੇ ਵਿੱਚ। ਉਹ ਹਾਲਾਤ ਤਾਂ ਹੁਣੇ ਤੋਂ ਸ਼ੁਰੂ ਹੋ ਗਿਆ, ਚਾਹੇ ਉਹ 75 ਸਾਲ ਵਾਲੀ ਗੱਲ ਹੋਵੇ, ਮੋਦੀ ਸਾਹਿਬ ਨੇ 75 ਸਾਲ ਦੇ ਹੋ ਜਾਣਾ ਹੈ। ਜੇ ਮੋਹਨ ਭਾਗਵਤ ਹੋਣਾ ਨੇ ਅਸਤੀਫਾ ਜਿਹੜਾ ਦੇ ਦਿੱਤਾ ਤਾਂ ਪ੍ਰੈਸ਼ਰ ਮੋਦੀ ਤੇ ਵੀ ਜਿਹੜਾ ਉਹ ਅਸਤੀਫੇ ਦਾ ਬਣ ਜਾਣਾ 75 ਸਾਲ ਵਾਲੇ ਮਸਲੇ 'ਚ। ਉਹ ਵੀ ਇੱਕ ਤਰੀਕੇ ਨਾਲ ਨੇੜੇ ਤੇੜੇ ਤੁਹਾਡੀ ਭਵਿੱਖਬਾਣੀ ਲੱਗ ਰਹੀ ਹੈ, ਪਰ ਲੱਗਦਾ ਨਹੀਂ ਕਿ ਆਸਾਨੀ ਦੇ ਨਾਲ ਮੋਦੀ ਸਾਹਿਬ ਅਸਤੀਫਾ ਦੇਣਗੇ, ਤੇ ਜੇ ਨਹੀਂ ਦਿੰਦੇ ਅਸਤੀਫਾ ਫਿਰ ਕੀ ਹੋਊ?
ਵੈਸੇ ਤਾਂ ਮੈਂ ਕਈ ਵਾਰੀ 3-3 4-4 ਘੰਟੇ ਉਹਨਾਂ ਦੀ ਕੁੰਡਲੀ ਤੇ ਲਾਏ ਆ। ਉਹ ਬਣਦਾ ਹੈ ਵੀ ਮਈ ਜਿਹੜੀ ਹੈ ਨਾ, ਮਈ ਜੂਨ ਜੁਲਾਈ ਜਿਹੜਾ 2027 ਦਾ ਸੈਕੰਡ ਹਾਫ, ਉਹਦੇ ਵਿੱਚ ਉਹ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਉਹ ਨਹੀਂ ਰਹਿਣਗੇ।
ਬਾਈ ਚਾਂਸ ਅਗਰ ਕਿਸੇ ਕਾਰਨ ਉਹ ਬੰਦਾ ਜਿੱਦੀ ਹੈ, ਜੇ ਅੜ ਗਿਆ ਮੰਨ ਲਓ, ਫੇਰ 2033 ਤੱਕ ਕੋਈ ਹਟਾ ਨਹੀਂ ਸਕਦਾ।
ਅੱਛਾ।
ਫੇਰ ਨਹੀਂ ਹਟਾ ਸਕਦਾ। ਪਰ ਉਹਨਾਂ ਦੇ ਬਹੁਤੇ ਜ਼ਿਆਦਾ ਚਾਂਸ ਹੈ ਵੀ ਉਹ ਛੱਡ ਕੇ ਚਲੇ ਜਾਣਗੇ, ਉਹ ਸੀਟ ਖਾਲੀ ਕਰਨਗੇ, ਚਾਹੇ ਹੈਲਥ ਨੂੰ ਲੈ ਕੇ ਕਰਨ, ਚਾਹੇ ਉਹ ਰਾਜਨੀਤਿਕ ਆਪਦੀ ਇੱਛਾ ਸ਼ਕਤੀ ਖਤਮ ਕਰ ਦੇਣ ਕਿ ਬਸ ਹੁਣ ਬਹੁਤ ਹੋ ਗਿਆ, ਅੰਦਰੋਂ ਸੰਨਿਆਸ ਪੈਦਾ ਹੋ ਜੇ, ਜਾਂ ਕੋਈ ਹੋਰ ਕਾਰਨ ਬਣੇ, ਜਾਂ ਇਹ ਹੋ ਸਕਦਾ ਕਿ ਚਲੋ ਹੁਣ ਆਪਾਂ ਇਹਨਾਂ ਨੂੰ 75 ਸਾਲ ਹੋ ਗਏ, ਆਪਾਂ ਰੂਲ ਵੀ ਬਣਾਈ ਰੱਖਣਾ ਤੇ ਹੁਣ ਇਹਨਾਂ ਨੂੰ ਰਾਸ਼ਟਰਪਤੀ ਬਣਾ ਦਿੰਦੇ ਆ ਤੇ ਉਹ 5 ਸਾਲ ਰਾਸ਼ਟਰਪਤੀ ਰਹਿ ਜਾਣਗੇ ਤੇ ਇੱਕ ਸਨਮਾਨਜਨਕ ਵਿਦਾਈ ਮਿਲ ਜੂਗੀ। ਸੋ ਇਸ ਕਰਕੇ ਜ਼ਿਆਦਾ ਚਾਂਸ ਜਿਹੜੇ ਆ ਉਹ ਇਸ ਗੱਲ ਦੇ ਆ ਵੀ ਉਹ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਆਪਾਂ ਨੂੰ ਦੇਖਣ ਨੂੰ ਨਹੀਂ ਮਿਲਣਗੇ।
ਇਹ ਜਿਹੜੀ ਕੋਲੰਬੀਆ ਦੀ ਤੇ ਥਾਈਲੈਂਡ ਦੀ, ਮਾਫ ਕਰਨਾ, ਕੰਬੋਡੀਆ ਦੀ ਤੇ ਥਾਈਲੈਂਡ ਦੀ ਜਿਹੜੀ ਲੜਾਈ ਚੱਲੀ ਹੈ, ਇਹਦੇ ਕੀ ਕਾਰਨ, ਇਹਦੀ ਵੀ ਭਵਿੱਖਬਾਣੀ ਵਰਲਡ ਵਾਰ ਦੇ ਨਾਲ ਹੀ ਜੁੜਦੀ ਹੈ?
ਜਿੰਨਾ ਵੀ ਵਰਲਡ ਹੈ, ਧਰਤੀ ਦੇ ਉੱਪਰ ਜਿੰਨੇ ਵੀ ਦੇਸ਼ ਨੇ, ਉਹ ਸਾਰੇ ਵਰਲਡ 'ਚ ਹੀ ਆਉਂਦੇ ਆ ਨਾ, ਦੁਨੀਆ 'ਚ ਹੀ ਆਉਂਦੇ ਆ ਨਾ। ਤੇ ਜਿਹੜੀ ਮੰਗਲ ਦੀ ਦਸ਼ਾ ਹੁਣ ਸ਼ੁਰੂ ਹੋਈ ਹੋਈ ਹੈ, ਮੰਗਲ ਦਾ ਸਾਲ ਹੈ। ਮੰਗਲ ਜਿਹੜਾ ਹੁੰਦਾ ਨਾ, ਉਹਦੇ ਵਿੱਚ ਉਹਦਾ ਮਤਲਬ ਹੈ ਗੁੱਸਾ, ਐਗਰੈਸ਼ਨ, ਲੜਾਈ, ਹਿੰਮਤ, ਹੌਸਲਾ, ਹਥਿਆਰ, ਇਹ ਮੰਗਲ ਦੇ ਕਾਰਕ ਹੈ।
ਇਹ ਕਦੋਂ ਸ਼ੁਰੂ ਹੋਇਆ?
ਮੰਗਲ ਜਿਹੜਾ ਹੈ ਭਾਰਤ ਦੀ ਕੁੰਡਲੀ ਦੇ ਵਿੱਚ ਆਊਗਾ 3 ਸਤੰਬਰ ਨੂੰ।
ਦਿਨ ਇਸ ਨੂੰ।
ਪਰ ਇਹ ਜਿਹੜਾ ਸਾਲ ਹੈ, ਇਹਨੂੰ ਅੰਕ ਗਣਿਤ ਦੇ ਹਿਸਾਬ ਨਾਲ ਜਾਂ ਦੇਖੀਏ ਤਾਂ 9 ਬਣਦਾ, ਉਹ 9 ਨੰਬਰ ਮੰਗਲ ਦਾ ਹੁੰਦਾ 2025। ਸੋ ਇਸ ਕਰਕੇ ਇਹਨੂੰ ਮੰਗਲ ਦਾ ਸਾਲ ਮੰਨਿਆ ਜਾਂਦਾ। ਇਸ ਸਾਲ ਦੇ ਵਿੱਚ ਵੱਧ ਲੜਾਈਆਂ ਜਿਹੜੀਆਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ, ਮਿਲੀਆਂ ਨੇ ਤੇ ਹੋਰ ਵੀ ਮਿਲਣਗੀਆਂ। ਭਾਰਤ ਪਾਕਿਸਤਾਨ ਵੀ ਦੁਬਾਰਾ ਗੁੱਥਮ ਗੁੱਥਾ ਹੋਣਗੇ, ਭਾਰਤ ਦਾ ਬੰਗਲਾਦੇਸ਼ ਨਾਲ ਵੀ ਪਊਗਾ। ਤੇ ਆਪਰੇਸ਼ਨ ਸਿੰਦੂਰ ਜਦੋਂ ਖਤਮ ਹੋਇਆ, ਜਦੋਂ ਪਾਕਿਸਤਾਨ ਨਾਲ ਸੰਧੀ ਹੋ ਗਈ ਵੀ ਚਲੋ ਵੀ ਬੰਦ ਕਰ ਦੇ, ਸੀਜ਼ ਫਾਇਰ ਹੋ ਗਿਆ, ਉਸ ਤੋਂ 15-20 ਦਿਨ ਬਾਅਦ ਇੱਕ ਖਬਰ ਸੁਣਨ ਨੂੰ ਮਿਲੀ, ਮੈਨੂੰ ਵੀ ਮਿਲੀ, ਤੁਹਾਨੂੰ ਵੀ, ਸਾਰੀ ਦੁਨੀਆ ਨੂੰ ਮਿਲੀ ਹੋਊਗੀ ਕਿ ਮਿਆਂਮਾਰ ਦੇ ਉੱਪਰ ਆਪਰੇਸ਼ਨ ਹੋਇਆ। 260 ਜਾਂ 250 ਡਰੋਨ ਜਿਹੜੇ ਆ, ਉਹਨਾਂ ਨੇ ਜਾ ਕੇ ਉਲਫਾ ਉਗਰਵਾਦੀਆਂ ਦੇ ਜਿਹੜੇ ਕੈਂਪ ਕੁੰਪ ਸੀਗੇ ਉਹ ਤਬਾਹ ਕਰਤੇ, ਬੰਦੇ ਮਾਰਤੇ। ਪਰ ਉਹ ਕਲੇਮ ਕਿਸੇ ਨੇ ਨਹੀਂ ਕੀਤਾ ਵੀ ਇੰਡੀਆ ਕਹੇ ਵੀ ਅਸੀਂ ਕੀਤਾ ਜਾਂ ਕਿਸੇ ਨੇ ਵੀ ਕੀਤਾ। ਪਰ ਐਡੀ ਵੱਡੀ ਪੱਧਰ ਤੇ ਜਿਹੜੇ ਇੰਨੀ ਗਿਣਤੀ 'ਚ ਡਰੋਨ ਆ ਜਿਹੜੇ, ਉਹ ਕਿਸੇ ਨਾਨ ਸਟੇਟ ਐਕਟਰ ਕੋਲ ਤਾਂ ਹੋ ਨਹੀਂ ਸਕਦੇ, ਉਹ ਤਾਂ ਸਟੇਟ ਹੀ ਕਰੂਗੀ ਨਾ ਜਦ ਕਰੂਗੀ। ਸੋ ਮਿਆਂਮਾਰ ਨਾਲ ਵੀ ਸਾਡਾ ਮੇਰੇ ਕਹਿਣ ਤੋਂ ਭਾਵ ਇਹ ਹੈ ਵੀ ਦਸਤ ਪੰਜਾ ਲੱਗ ਚੁੱਕਿਆ। ਸੋ ਇਸੇ ਤਰ੍ਹਾਂ ਹੋਰ ਬਹੁਤ ਸਾਰੇ ਦੇਸ਼ ਹੈ ਜਿਹੜੇ ਇੱਕ ਐਂ ਕਹਿ ਲਓ ਵੀ ਦੁਨੀਆ ਜਿਹੜੀ ਹੈ ਨਾ, ਉਹ ਇੱਕ ਜਵਾਲਾਮੁਖੀ ਤੇ ਬੈਠੀ ਹੈ।
ਉਹ ਕਿਤੋਂ ਕਿਤੋਂ ਫਟ ਰਿਹਾ।
ਹੂੰ
ਇਸੇ ਤਰ੍ਹਾਂ ਹੀ ਹੁਣ ਸਾਰੇ ਵਰਲਡ ਦੇ ਵਿੱਚ ਮੰਨ ਲਓ ਕੋਈ ਦੇਸ਼ ਕਿਸੇ ਨਾਲ ਲੜ ਰਿਹਾ, ਕੋਈ ਕਿਸੇ ਨਾਲ ਲੜ ਰਿਹਾ। ਇਸ ਤਰ੍ਹਾਂ ਤਾਂ ਹੋਣਾ ਹੀ ਨਹੀਂ ਨਾ ਵੀ ਦੋ ਪਾਵਰਾਂ ਨੇ, ਅੱਧੇ ਦੇਸ਼ ਇੱਕ ਪਾਸੇ, ਅੱਧੇ ਦੇਸ਼ ਇੱਕ ਪਾਸੇ ਆ ਤੇ ਉਹ ਆਪਸ ਵਿੱਚ ਲੜ ਰਹੇ, ਜਿੱਦਾਂ ਹੁਣ ਤੱਕ ਵਰਲਡ ਵਾਰਾਂ ਦੋ ਹੋਈਆਂ ਨੇ।
ਹੂੰ ਹੂੰ
ਹੁਣ ਅਲੱਗ-ਅਲੱਗ ਟੁਕੜਿਆਂ 'ਚ ਵਾਰ ਹੋਊਗੀ, ਜਿਸ ਤਰ੍ਹਾਂ ਹੁਣ ਆਪਾਂ ਨੂੰ ਥਾਈਲੈਂਡ ਤੇ ਕੰਬੋਡੀਆ ਦੀ ਦੇਖਣ ਨੂੰ ਮਿਲ ਰਹੀ ਹੈ।
ਹੂੰ ਸਾਰੇ ਜਣੇ ਉਲਝ ਜਾਣਗੇ, ਕੋਈ ਨਾ ਕੋਈ ਕਿਸੇ ਨਾ ਕਿਸੇ ਪਾਸੇ ਲੱਗਿਆ ਰਹੂਗਾ।
ਬਿਲਕੁਲ,
ਤਾਂ ਹੁਣ ਇਹ ਸਥਿਰਤਾ ਦੁਨੀਆ ਦੇ ਵਿੱਚ ਕਦੋਂ ਤੱਕ ਬਣੇ ਰਹਿਣ ਦੇ? ਜਿਵੇਂ ਤੁਸੀਂ ਕਿਹਾ ਕਿ ਸਤੰਬਰ ਦੇ ਵਿੱਚ ਮੰਗਲ ਸ਼ੁਰੂ ਹੋ ਜਾਣਾ ਹੈ, ਤਾਂ ਇਹ ਅਸਥਿਰਤਾ ਜਿਹੜੀ ਹੈ ਕਦੋਂ ਤੱਕ ਬਣੀ ਰਹਿਣ ਦੀ ਸੰਭਾਵਨਾ?
ਨਹੀਂ, ਦੁਨੀਆ ਦੇ ਵਿੱਚ 2033 ਤੱਕ।
ਅੱਛਾ।
2033 ਤੋਂ ਬਾਅਦ ਫਿਰ ਇੱਕ ਪੀਸ ਦਾ ਟਾਈਮ ਆਊਗਾ।
ਹੂੰ
ਜਿਹੜੇ ਪੁਰਾਣੇ ਗ੍ਰੰਥ ਵਗੈਰਾ ਲਿਖੇ ਹੋਏ ਆ ਆਪਣੇ, ਉਹਨਾਂ ਵਿੱਚ ਤਾਂ ਇਹ ਕਿਹਾ ਗਿਆ ਵੀ ਉਦੋਂ ਸ਼ਾਇਦ ਸਤਯੁਗ ਸ਼ੁਰੂ ਹੋ ਜਾਣਾ।
ਹੂੰ
ਪਰ ਉਹ ਚਲੋ ਸਭ ਦੀ ਆਪਣੀ ਆਪਣੀ ਸੋਚ ਹੈ, ਪਰ ਮੈਂ ਇਹ ਸਮਝਦਾ ਵੀ ਉਸ ਟਾਈਮ ਤੋਂ ਬਾਅਦ ਫਿਰ ਜਿਵੇਂ ਲੜਾਈ ਤੋਂ ਬਾਅਦ ਦੀ ਸ਼ਾਂਤੀ ਹੈ ਜਿਹੜੀ, ਵੀ ਕੱਢ ਲਿਆ ਗੁੱਸਾ, ਲੜ ਲਏ, ਬਾਅਦ ਦੇ ਵਿੱਚ ਜਿਹੜੇ ਟਿਕ ਕੇ ਬਹਿੰਦੇ, ਉਸ ਟਾਈਮ ਫਿਰ ਤਰੱਕੀ ਦਾ ਟਾਈਮ ਹੋਊਗਾ, ਉਸ ਟਾਈਮ ਫਿਰ ਵਿਕਾਸ ਦਾ ਟਾਈਮ ਹੋਊਗਾ, ਇੰਡੀਆ ਬਹੁਤ ਜ਼ਿਆਦਾ ਡਿਵੈਲਪਮੈਂਟ ਕਰੂਗਾ।
ਹੂੰ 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 ਤੇ ਹੁਣ ਤੱਕ ਜਿਹੜੀਆਂ ਤੁਸੀਂ ਭਵਿੱਖਬਾਣੀਆਂ ਪਹਿਲਾਂ ਕੀਤੀਆਂ ਸੀਗੀਆਂ, ਕੋਈ ਚਾਹੇ ਭਾਰਤ ਪਾਕਿਸਤਾਨ ਦੇ ਯੁੱਧ ਨੂੰ ਲੈ ਕੇ ਹੋਵੇ, ਚਾਹੇ ਮੋਦੀ ਸਾਹਿਬ ਦੇ ਨਾਮ ਨੂੰ ਲੈ ਕੇ ਹੋਵੇ, ਉਹ ਇੱਕ ਜਿਹੜੀ ਕਿਤਾਬ ਤੁਸੀਂ ਪਿਛਲੀ ਵਾਰੀ ਦੱਸੀ ਸੀ, ਸਾਊਥ ਦੇ ਕੋਈ ਮਹਾਂਪੁਰਸ਼ ਜਾਂ ਕੋਈ ਹੋਰ ਸੀਗੇ, ਉਹਨਾਂ ਨੇ ਲਿਖੀ ਸੀ। ਇਹ ਹੁਣ ਜਿਹੜੀਆਂ ਅਗਲੀਆਂ ਭਵਿੱਖਬਾਣੀਆਂ ਨੇ, ਇਹ ਵੀ ਉਸ ਕਿਤਾਬ ਦੀਆਂ ਨੇ ਜਾਂ ਤੁਹਾਡੀਆਂ ਨੇ?
ਨਹੀਂ, ਇਹ ਤਾਂ ਤੁਹਾਨੂੰ ਮੈਂ ਦੱਸ ਰਿਹਾ, ਉਸ ਕਿਤਾਬ ਦੇ ਵਿੱਚ ਤਾਂ ਮੇਨਲੀ ਜਿਹੜੀ ਭਵਿੱਖਬਾਣੀ ਹੈ ਉਹ ਇਹ ਹੈ, ਉਹਦਾ ਨਾਂ ਹੈ ਭਵਿਸ਼ਯ ਮਾਲਿਕਾ, ਸੰਤ ਅਚੁੱਤਿਆਨੰਦ ਦਾਸ ਵਾਲੀ।
ਹੂੰ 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 ਹੂੰ
ਕਿਉਂਕਿ ਭਵਿਸ਼ਯ ਮਾਲਿਕਾ ਦੇ ਨਾਂ ਤੇ ਇੱਕ ਹੋਰ ਕਿਤਾਬ ਜਿਹੜੀ ਵਿਕਦੀ ਆ, ਉਹਦਾ ਨਾਂ ਭਵਿਸ਼ਯ ਮਾਲਿਕਾ ਪੁਰਾਣ ਲਿਖਿਆ ਗਿਆ।
ਹੂੰ ਹੂੰ ਹੂੰ
ਉਸ ਕਿਤਾਬ ਦੇ ਵਿੱਚ ਤਾਂ ਇਹ ਦੱਸਿਆ ਗਿਆ ਕਿ ਛਠ ਗ੍ਰਹਿ ਯੁਤੀ ਜਿਹੜੀ ਹੈ, ਜੋੜ ਜਿਹੜਾ ਯੋਗ, ਉਹ 29 ਮਾਰਚ 2025 ਤੋਂ ਬਣਦਾ, 33 ਤੱਕ ਰਹਿਣਾ ਹੈ।
ਹੂੰ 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 ਹੂੰ
ਇਹ ਜਿਹੜਾ ਟਾਈਮ ਹੈ ਵਰਲਡ ਵਾਰ ਦਾ ਟਾਈਮ ਹੈ ਤੇ ਸਾਰੀ ਦੁਨੀਆ ਦੇ ਵਿੱਚ ਵੱਡੇ ਪੱਧਰ ਤੇ, ਮਤਲਬ ਉਸ ਦਿਨ ਤੋਂ ਸਵਿਚ ਔਨ ਹੈ।
ਹੂੰ ਹੂੰ
ਇਹ ਆਪਾਂ ਹੁਣ ਦੇਖ ਵੀ ਲਿਆ, ਠੀਕ ਹੈ ਨਾ, ਜਿੱਥੋਂ ਆਪਾਂ ਨਹੀਂ ਵੀ ਸੀ ਆਸ, ਮਤਲਬ ਥਾਈਲੈਂਡ, ਕੰਬੋਡੀਆ ਕਦੇ ਸੁਣਿਆ ਨਹੀਂ ਵੀ।
ਹੂੰ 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 ਬਿਲਕੁਲ। ਆ ਮੈਂ ਤਾਂ ਦੇਸ਼ ਹੀ ਪਹਿਲੀ ਵਾਰੀ ਕੰਬੋਡੀਆ ਦਾ ਸੁਣਿਆ, ਥਾਈਲੈਂਡ ਦਾ ਅੱਗੇ ਵੀ ਸੁਣਿਆ।
<laughs> ਨਹੀਂ, ਉਹ ਬਹੁਤ ਪੁਰਾਣਾ ਦੇਸ਼ ਹੈ, ਉੱਥੇ ਹਿੰਦੂ ਮੰਦਿਰ ਨੇ। ਆ ਜਿਹੜਾ ਹੁਣ ਲੜਾਈ ਹੋ ਵੀ ਰਹੀ ਹੈ, ਇਹ ਵੀ ਇੱਕ ਸ਼ਿਵ ਮੰਦਿਰ ਹੈ, ਉਹਦੇ ਪਿੱਛੇ ਲੜਾਈ ਹੋ ਰਹੀ ਹੈ, ਉਹਦੇ ਤੇ ਕਬਜ਼ੇ ਨੂੰ ਲੈ ਕੇ।
ਉਹ ਕੀ ਕਾਰਨ? ਉੱਥੇ ਵੀ ਸ਼ਿਵ ਮੰਦਿਰ ਹੈਗੇ ਉਹਨਾਂ ਦੇਸ਼ਾਂ 'ਚ?
ਹਾਂਜੀ, ਜਿਹੜਾ ਅਯੁੱਧਿਆ ਦੇ ਵਿੱਚ ਰਾਮ ਮੰਦਿਰ ਬਣਿਆ, ਉਹ ਕੰਬੋਡੀਆ ਦੇ ਵਿੱਚ ਵਿਸ਼ਨੂੰ ਮੰਦਿਰ ਹੈ, ਅੰਕੋਰ ਵਾਟ ਜਗ੍ਹਾ ਦਾ ਨਾਂ ਹੈ।
ਹੂੰ
ਉਹ ਆਰਕੀਟੈਕਟ ਬਿਲਕੁਲ ਉਹਦੀ ਕਾਪੀ ਹੈ,
ਅੱਛਾ,
ਡਿਜ਼ਾਈਨ 'ਚ ਵੱਡਾ ਉਹਦੇ ਨਾਲੋਂ।
ਫਿਰ ਸ਼ਿਵ ਮੰਦਿਰ ਦੇ ਲਈ ਥਾਈਲੈਂਡ ਤੇ ਕੰਬੋਡੀਆ ਕਿਉਂ ਲੜ ਰਹੇ ਹੈ?
ਜਗ੍ਹਾ,
ਅੱਛਾ।
ਸਥਾਨ ਉੱਚੀ ਜਗ੍ਹਾ ਦੇ ਉੱਪਰ ਹੈ, ਉਹ ਇੱਕ ਬਾਰਡਰ ਤੇ ਬਿਲਕੁਲ ਹੈ।
ਅੱਛਾ। ਹੂੰ ਹੂੰ
ਉਹਨੂੰ ਜਿਹੜੀ ਹੈ ਯੂਨੈਸਕੋ ਉਹਨੇ ਮਤਲਬ ਇੱਕ ਵਰਲਡ ਹੈਰੀਟੇਜ ਘੋਸ਼ਿਤ ਕੀਤਾ ਹੋਇਆ।
ਹੂੰ
ਤੇ ਉਹ ਕੰਬੋਡੀਆ ਨੂੰ ਉਹਦੀ ਜ਼ਿੰਮੇਵਾਰੀ ਦੇ ਦਿੱਤੀ ਸੀ, ਉਹਨਾਂ ਦੇ ਹਿੱਸੇ 'ਚ ਪਾਤਾ ਸੀ।
ਹੂੰ
ਥਾਈਲੈਂਡ ਕਹਿ ਰਿਹਾ ਵੀ ਥਾਈਲੈਂਡ ਉੱਚਾ ਹੈ, ਕੰਬੋਡੀਆ ਨੀਵੀਂ ਜਗ੍ਹਾ ਹੈ। ਉਹ ਮੰਦਿਰ ਜਿਹੜਾ ਉਹ ਇਸ ਤਰ੍ਹਾਂ ਉੱਚੀ ਜਗ੍ਹਾ ਤੇ ਹੈ।
ਨੀਵੀਂ ਜਗ੍ਹਾ। ਹੂੰ
ਥਾਈਲੈਂਡ ਉਹ ਕਲੇਮ ਕਰਦਾ ਕਿ ਇਹ ਸਾਡਾ ਹੈ, ਤੁਹਾਡਾ ਤਾਂ ਥੱਲੇ ਥੱਲੇ ਵਾਲਾ ਏਰੀਆ।
ਹੂੰ
ਇਸ ਗੱਲ ਪਿੱਛੇ ਮਤਲਬ ਮੈਂ ਕੱਲ੍ਹ ਪਰਸੋਂ ਵੀ ਇੱਕ ਪੋਡਕਾਸਟ ਹੋਇਆ ਸੀਗਾ, ਮੈਂ ਉਹਨਾਂ ਨੂੰ ਵੀ ਦੱਸਿਆ ਵੀ ਜਿਹੜਾ ਹੁਣ ਟਾਈਮ ਆ ਰਿਹਾ ਅੱਗੇ ਇੰਡੀਆ ਦਾ, ਉਹਦੇ ਵਿੱਚ ਇੱਕ ਨਿੱਕੀ ਜਿਹੀ ਗੱਲ ਨੂੰ ਲੈ ਕੇ, ਗੱਲ ਉਹ ਛੋਟੀ ਜਿਹੀ ਹੋਊਗੀ, ਉਹਦੇ ਪਿੱਛੇ ਦੰਗੇ ਛਿੜ ਜਾਣਗੇ।
ਹੂੰ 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 ਅੱਛਾ।
ਬਾਅਦ ਦੇ ਵਿੱਚ ਜਦ ਆਪਾਂ ਦੇਖਾਂਗੇ ਵੀ ਗੱਲ ਅਸਲ 'ਚ ਕੀ ਸੀ, ਉਹ ਗੱਲ ਹੋਊਗੀ ਛੋਟੀ ਜਿਹੀ, ਉਦੋਂ ਵੱਡੀ ਤਾਂ ਲੋਕੀ ਗਾਲ ਕੱਢ ਦਿੰਦੇ ਇੱਕ ਦੂਜੇ ਨੂੰ।
ਹੂੰ ਹੂੰ ਨਹੀਂ, ਇਹ ਕਦੋਂ ਜਾਣਾ ਸਰ?
ਸੋ ਇਹਦੇ ਵਿੱਚ ਵੀ ਇੱਕ ਲੈਂਡ ਮਾਈਨ ਦੇ ਉੱਪਰ ਕਿਸੇ ਫੌਜੀ ਦਾ ਪੈਰ ਰੱਖਿਆ ਗਿਆ, ਫੌਜੀ ਜ਼ਖਮੀ ਹੋ ਗਿਆ।
ਹੂੰ
ਐਨੀ ਗੱਲ ਪਿੱਛੇ F-16 fighter jet ਕੱਢ ਲਏ ਥਾਈਲੈਂਡ ਨੇ।
ਹੂੰ
ਦੋ ਦੇਸ਼ਾਂ ਦੀ ਆਪਸ ਵਿੱਚ ਲੜਾਈ ਲੱਗ ਗਈ।
ਹੂੰ
ਸੋ ਆਮ ਇੱਕ ਫੌਜੀ ਦਾ ਫੱਟੜ ਹੋ ਜਾਣਾ ਕੋਈ ਐਡੀ ਦੋ ਦੇਸ਼ਾਂ ਦੀ ਆਪਸ ਵਿੱਚ ਲੜਾਈ ਲੱਗਣ ਦਾ ਕਾਰਨ ਨਹੀਂ ਹੁੰਦਾ ਹੁੰਦਾ।
ਹੂੰ
ਸੋ ਇਸੇ ਕਰਕੇ ਹੁਣ ਆਪਣੇ ਦੇਸ਼ 'ਚ ਵੀ ਗੱਲ ਛੋਟੀ ਜਿਹੀ ਹੋਊਗੀ, ਚਾਹੇ ਦੋ ਫਿਰਕੇ ਆਪਸ ਦੇ ਵਿੱਚ ਲੜਨ, ਦੋ ਕੌਮਾਂ ਲੜਨ, ਪਰ ਉਹ ਸਿਵਲ ਵਾਰ ਵਰਗਾ ਮਾਹੌਲ ਆ ਜਿਹੜਾ ਉਹ ਬਣੂਗਾ।
ਹੂੰ ਹੂੰ ਕਦੋਂ?
ਬਸ ਉਹ ਸ਼ੁਰੂ ਆ
26 ਜੁਲਾਈ ਤੋਂ,
26 ਜੁਲਾਈ ਤੋਂ ਹੀ ਮੰਨ ਲਓ,
ਕੱਲ੍ਹ ਤੋਂ। ਇੱਕ ਤੁਸੀਂ ਇਹ ਵੀ ਗੱਲ ਕਹੀ ਸੀਗੀ ਕਿ 26, 27 ਤੇ 28 ਤੇ ਮੇਰੇ ਖਿਆਲ 'ਚ ਆਹ 3-4 ਦਿਨ, ਹਾਂ,
3 ਦਿਨ, 26, 27, 28,
ਮਤਲਬ 26 ਜੁਲਾਈ, 27 ਜੁਲਾਈ ਤੇ 28 ਜੁਲਾਈ 2025 ਇਹ ਸਫ਼ਰ ਵਾਸਤੇ ਠੀਕ ਨਹੀਂ।
ਇਹ ਸਫ਼ਰ ਵਾਸਤੇ ਜਾਂ ਹੋਰ ਕਿਸੇ ਵੱਡੇ ਕੰਮ ਵਾਸਤੇ ਠੀਕ ਨਹੀਂ ਹੈ। ਮਤਲਬ ਜਿਸ ਤਰ੍ਹਾਂ ਹਵਾਈ ਦੁਰਘਟਨਾਵਾਂ ਹੁੰਦੀਆਂ ਨੇ ਜਾਂ ਫਲੱਡ ਆ ਜਾਂਦੇ ਆ ਜਾਂ ਕਿਤੇ ਅੱਗ ਲੱਗ ਗਈ, ਉਹ ਜਿਹੜੇ ਗ੍ਰਹਿ ਨੇ ਉਹ ਬਹੁਤ ਇਸ ਟਾਈਮ ਪਾਵਰਫੁੱਲ ਨੇ, ਕੁਛ ਵੀ ਕਿਤੇ ਵੀ ਹੋ ਸਕਦਾ,
ਹੂੰ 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 ਉਹ ਦੁਨੀਆ 'ਚ ਕਿਤੇ ਵੀ ਹੋ ਸਕਦਾ ਜਾਂ ਭਾਰਤ ਦੇ ਵਿੱਚ?
ਦੁਨੀਆ 'ਚ ਕਿਤੇ ਵੀ ਹੋ ਸਕਦਾ।
ਹੂੰ
ਮੈਂ ਫੇਸਬੁੱਕ 'ਤੇ ਇੱਕ ਦਿਨ ਪੋਸਟ ਲਿਖੀ, 4-5 ਦਿਨ ਹੋ ਗਏ, ਕਿ ਬੰਗਲਾਦੇਸ਼ ਦੇ ਉੱਤੋਂ ਨਜ਼ਰ ਨਹੀਂ ਹਟਾਉਣੀ।
ਹੂੰ ਹੂੰ ਹੂੰ
ਮੈਂ ਸਿਰਫ ਇੰਨਾ ਹੀ ਲਿਖਿਆ ਵੀ ਬੰਗਲਾਦੇਸ਼ ਤੋਂ ਨਜ਼ਰ ਨਾ ਹਟਾਇਓ।
ਹੂੰ
ਸਵੇਰੇ ਮੈਂ 8 ਵਜੇ ਪੋਸਟ ਕੀਤੀ, ਸ਼ਾਮ ਨੂੰ 3 ਵਜੇ ਖਬਰ ਆ ਗਈ ਵੀ ਉੱਥੇ ਇੱਕ ਫਾਈਟਰ ਜੈਟ ਆ ਜਿਹੜਾ ਸਕੂਲ 'ਚ ਵੱਜਿਆ, ਬਹੁਤ ਸਾਰੇ ਬੱਚੇ ਮਰ ਗਏ।
ਅੱਛਾ।
ਸੋ ਇਹ ਅੱਗੇ ਵਾਸਤੇ ਵੀ ਜਿਹੜਾ ਮੈਂ ਬੰਗਲਾਦੇਸ਼ ਬਾਰੇ ਦੱਸ ਰਿਹਾ, ਉਹ ਕੁਛ ਨਾ ਕੁਛ ਕਾਰਵਾਈ ਹੋਊਗੀ ਜੇ ਭਾਰਤ ਦੀ ਗੌਰਮੈਂਟ ਸਟੇਬਲ ਰਹਿੰਦੀ ਹੈ ਤਾਂ, ਨਹੀਂ ਤਾਂ 1977 ਵਰਗੇ ਜਿਹੜੇ ਦਸ਼ਾ ਉਹ ਬਣੀ ਹੋਈ ਹੈ,
ਹੂੰ ਹੂੰ 1977 ਵਰਗੀ ਦਸ਼ਾ
ਗ੍ਰਹਿ ਦਸ਼ਾ ਬਣੀ ਹੋਈ ਹੈ ਭਾਰਤ ਦੇ ਵਿੱਚ।
ਭਾਰਤ ਦੇ ਲਈ, ਉਹ 'ਚ ਕੀ ਹੋਇਆ ਸੀ 1900?
ਭਾਰਤ 'ਚ ਰਾਜਨੀਤਿਕ ਅਸਥਿਰਤਾ ਸੀ।
ਹੂੰ
ਐਮਰਜੈਂਸੀ ਤੋਂ ਬਾਅਦ ਕਾਂਗਰਸ ਪਾਰਟੀ ਨੇ ਚੋਣ ਕਰਾਈ, ਹਾਰ ਗਈ ਤੇ ਪਹਿਲੀ ਵਾਰ ਦੇਸ਼ ਦੇ ਵਿੱਚ ਗੈਰ ਕਾਂਗਰਸੀ ਸਰਕਾਰ ਬਣੀ ਸੀ, ਜਨਤਾ ਪਾਰਟੀ ਦੀ, ਮੁਰਾਰਜੀ ਦੇਸਾਈ ਪ੍ਰਧਾਨ ਮੰਤਰੀ ਬਣੇ ਸੀ।
ਹੂੰ ਇਹਦੇ ਵਿੱਚ ਆਪਾਂ ਇਹ ਵੀ ਜੋੜ ਕੇ ਦੇਖ ਸਕਦੇ ਹਾਂ ਕਿ ਰਾਜਨੀਤਿਕ ਸਥਿਰਤਾ ਇਸ ਕਰਕੇ ਹੋ ਸਕਦੀ ਆ ਕਿ ਮੋਦੀ ਸਾਹਿਬ ਤੇ ਪ੍ਰੈਸ਼ਰ ਪਾਇਆ ਜਾਵੇ ਅਸਤੀਫਾ ਦੇਣ ਦਾ ਤੇ ਉਹ ਨਹੀਂ ਦਿੰਦੇ ਹੋਣ ਤੇ ਹਿੱਲ-ਜੁਲ ਹੋ ਜਾਵੇ, ਇਸ ਕਰਕੇ ਵੀ ਅਸਥਿਰਤਾ ਪੈਦਾ ਹੋ ਸਕਦੀ ਹੈ।
ਕੋਈ ਵੀ ਕਾਰਨ ਬਣ ਸਕਦਾ, ਜਦੋਂ ਅਸਥਿਰਤਾ ਹੋਣੀ ਆ ਉਹ ਤਾਂ ਕਿਸੇ ਵੀ ਕਾਰਨ ਹੋ ਸਕਦੀ।
ਹੂੰ ਹੂੰ
ਚੰਦਰ ਬਾਬੂ ਨਾਇਡੂ ਤੇ ਨਤੀਸ਼ ਕੁਮਾਰ ਚੋਂ ਇੱਕ ਜਣਾ ਪਿੱਛੇ ਹਟ ਜੇ, ਹੁਣੇ ਗੌਰਮੈਂਟ ਡਿੱਗ ਪਊਗੀ।
ਹੂੰ
ਕਿਸੇ ਇੱਕ ਛੋਟਾ ਜਿਹਾ ਬਿਆਨ, ਮੰਨ ਲਓ ਹੁਣ ਵੀ ਇਹੀ ਕੁਝ ਹੋਣਾ, ਕੋਈ ਮੋਦੀ ਸਾਹਿਬ ਦੀ ਛੋਟੀ ਜੀ ਗੱਲ ਕਹੀ ਹੋਈ ਜਾਂ ਬਿਆਨ ਦਿੱਤਾ ਹੋਇਆ, ਉਹਦੇ ਤੋਂ ਕਿਸੇ ਨੂੰ ਹੋ ਸਕਦਾ ਵੀ ਨਾ ਖੁਸ਼ੀ ਹੋਵੇ ਤੇ ਉਹ ਬੰਦਾ ਆਪਦਾ ਗੁੱਸਾ ਜ਼ਾਹਰ ਕਰਨ ਲਈ ਸਮਰਥਨ ਵਾਪਸ ਲੈ ਲਵੇ ਜਾਂ ਆਪਦੇ ਮੰਤਰੀ ਬਣਾਉਣ ਵਾਸਤੇ ਕਹਿ ਦੇਵੇ ਜਾਂ ਆਪਦੇ ਬੰਦੇ ਚੇਅਰਮੈਨ ਲਾਉਣ ਵਾਸਤੇ ਕਹਿ ਦੇਵੇ ਤੇ ਉਹ ਸੈਟੀਸਫਾਈਡ ਨਾ ਹੋਵੇ ਤਾਂ ਗਵਰਨਮੈਂਟ ਤਾਂ ਖਤਰੇ 'ਚ ਆ ਸਕਦੀ ਹੈ ਕਿਸੇ ਵੀ ਟਾਈਮ। ਉਹ ਟਾਈਮ ਚੱਲ ਰਿਹਾ।
ਹੁਣ ਬਹੁਤ ਸਾਰੇ ਲੋਕ ਆਪਣੀ ਇੰਟਰਵਿਊ ਦੇਖਦੇ ਆ, ਬਹੁਤ ਸਾਰੇ ਲੋਕ ਦੇਖ ਕੇ ਇਸ ਤਰੀਕੇ ਨਾਲ ਵੀ ਸੋਚਦੇ ਆ ਕਿ ਯਾਰ ਇਹ ਗੱਲਾਂ ਵਾਕਈ ਠੀਕ ਹੋ ਰਹੀਆਂ ਨੇ। ਸਾਨੂੰ ਫੋਨ ਵੀ ਆਉਂਦੇ ਆ, ਬਹੁਤ ਸਾਰੇ ਲੋਕ ਕਹਿੰਦੇ ਆ ਵੀ ਯਾਰ ਇਹ ਗੱਲਾਂ 'ਚ ਠੀਕ ਨਹੀਂ ਹੁੰਦਾ ਕੰਮ, ਇਹ ਐਵੇਂ ਹੀ ਹੈ। ਇਹਨੂੰ ਤੁਸੀਂ ਕਿਵੇਂ ਲੈਂਦੇ ਹੋ?
ਨਹੀਂ, ਦੇਖੋ, ਦੋ ਧਾਰਾਵਾਂ ਨੇ ਦੁਨੀਆ 'ਚ। ਇੱਕ ਹੈ ਮੈਟਰ ਨੂੰ ਮੰਨਣ ਵਾਲੀ, ਇੱਕ ਹੈ ਜਿਹੜੀ ਹੈ ਕਿ ਕਿਸੇ ਵੀ ਤਰ੍ਹਾਂ ਦੀ ਗੈਬੀ ਸ਼ਕਤੀ ਹੈ ਉਹਨੂੰ ਮੰਨਣ ਵਾਲੀ। ਦੋਨਾਂ ਦੇ ਆਪਦੇ ਆਪਦੇ ਲੌਜਿਕ ਆ। ਕੋਈ ਮਤਲਬ ਇੱਕ ਦੂਸਰੇ ਨੂੰ ਕੋਈ ਨਹੀਂ ਹਰਾ ਸਕਦਾ। ਉਹ ਆਪਣੇ ਤਰਕ ਦਿੰਦੇ ਆ, ਉਹ ਆਪਣੇ ਤਰਕ ਦਿੰਦੇ ਆ। ਪਰ ਹੁਣ ਜੇ ਦੇਖਿਆ ਜਾਵੇ ਤਾਂ ਜੋਤਿਸ਼ ਜੋ ਕਹਿੰਦਾ, ਹਜ਼ਾਰਾਂ ਸਾਲ ਪੁਰਾਣੀਆਂ, ਮੰਨ ਲਓ ਆਪਾਂ ਚੱਕ ਲਈਏ, ਜੰਤਰੀਆਂ ਚੱਕ ਲਈਏ, ਉਹਦੇ ਵਿੱਚ ਵੀ ਦੱਸਿਆ ਹੋਇਆ ਵੀ ਇੰਨੀ ਤਰੀਕ ਨੂੰ ਇੰਨੇ ਵੱਜ ਕੇ ਇੰਨੇ ਮਿੰਟ ਤੇ ਚੰਦਰ ਗ੍ਰਹਿਣ ਲੱਗੂਗਾ ਜਾਂ ਸੂਰਜ ਗ੍ਰਹਿਣ ਲੱਗੂਗਾ। ਜਿਹੜਾ ਹੁਣ 7 ਸਤੰਬਰ ਨੂੰ ਲੱਗੂਗਾ, ਇਹ ਵੀ 100-200 ਸਾਲ ਪਹਿਲਾਂ ਲਿਖਿਆ ਪਿਆ।
ਅੱਛਾ,
ਉਹ ਕਿਵੇਂ ਲਿਖਿਆ ਪਿਆ? ਠੀਕ ਆ ਨਾ? ਸੋ ਰਾਹੂ ਤੇ ਕੇਤੂ ਦੋ ਗ੍ਰਹਿ ਨੇ ਜਿਹੜੇ ਮਾਸ ਚ ਨਹੀਂ ਹੈ, ਮਤਲਬ ਮੈਟਰ ਨਹੀਂ ਹੈ ਉਹ, ਤੇ ਉਹਨਾਂ ਨੂੰ ਵੀ ਫਿਜ਼ਿਕਸ ਦੇ ਵਿੱਚ ਗੋਸਟ ਸਟਾਰਸ ਕਿਹਾ ਜਾਂਦਾ। ਉਹਨਾਂ ਨੂੰ ਵੀ ਗੋਸਟ ਸਟਾਰ ਕਿਹਾ ਜਾਂਦਾ, ਜ਼ੈਨੋਨ। ਤੇ ਕਿਤੇ ਜਾ ਕੇ ਤਾਂ ਆਪਾਂ ਮਿਲਦੇ ਹੀ ਹੈ ਨਾ, ਦੋਨੇ ਧਾਰਾਵਾਂ ਮੰਨਦੀਆਂ ਨੇ। ਸੋ ਗੱਲ ਇਹ ਹੈ ਵੀ
ਹੁਣ ਕਿਤਾਬ ਦੇ ਵਿੱਚ ਲਿਖੀਆਂ ਗੱਲਾਂ ਕਿੰਨੀਆਂ ਸੱਚੀਆਂ ਹੋਈਆਂ ਨੇ?
ਬਿਲਕੁਲ,
ਕੋਈ ਨਾ ਕੋਈ ਤਾਂ ਗੱਲ ਹੈ,
ਕੋਈ ਨਾ ਕੋਈ ਗੱਲ ਹੀ ਹੈ। ਗਣਿਤ ਆ, ਅਨੁਮਾਨ ਲਾਉਣ ਦੇ ਵਿੱਚ ਆਪਾਂ ਕਿੰਨੇ ਕਾਮਯਾਬ ਹੁੰਨੇ ਆ।
ਇਹਨੂੰ ਸਾਇੰਸ ਵੀ ਕਿਹਾ ਜਾ ਸਕਦਾ ਹੈ?
ਹਾਂ, ਇਹ ਤਾਰਾ ਵਿਗਿਆਨ ਹੀ ਹੈ, ਇਹ ਹਾਂ,
ਸਾਇੰਸ ਹੈ। ਮਤਲਬ ਉਹਨੂੰ ਪੜ੍ਹ ਕੋਈ ਕਿੰਨੇ ਤਰੀਕੇ ਨਾਲ ਸਕਦਾ ਵਧੀਆ, ਜੋੜ ਤੋੜ ਕਿੰਨੇ ਤਰੀਕੇ
ਉਹਦਾ ਅਨੁਮਾਨ ਕਿੰਨਾ, ਮਤਲਬ ਜਿਸ ਤਰ੍ਹਾਂ ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ,
ਕੈਲਕੂਲੇਸ਼ਨ ਕਿੰਨੀ ਵਧੀਆ ਲਾਈ ਜਾ ਸਕਦੀ।
ਜੋਤਸ਼ੀ ਜਿਹੜੇ ਪਹਿਲਾਂ ਹੱਥ ਨਾਲ ਟੇਵਾ ਬਣਾਉਂਦੇ ਸੀ, ਉਹ ਲਿਖਦੇ ਹੁੰਦੇ ਸੀ ਕਿ ਇਸ ਬੰਦੇ ਨੂੰ ਅੱਗ ਤੋਂ ਡਰ ਹੈ, ਇਸ ਬੰਦੇ ਨੂੰ ਪਾਣੀ ਤੋਂ ਡਰ ਹੈ, ਇਸ ਬੰਦੇ ਨੂੰ ਜੰਗਲੀ ਜਾਨਵਰ ਤੋਂ ਡਰ ਹੈ। ਇਸ ਤਰ੍ਹਾਂ ਉਹਦੇ ਤੇ ਮੈਂਸ਼ਨ ਕੀਤਾ ਜਾਂਦਾ ਸੀ ਬਕਾਇਦਾ। ਇੱਕ ਰਾਜੇ ਨੂੰ ਕਿਹਾ ਗਿਆ ਵੀ ਤੈਨੂੰ ਜੰਗਲੀ ਜਾਨਵਰ ਤੋਂ ਖਤਰਾ ਹੈ, ਇਸ ਦਿਨਾਂ ਦੇ ਵਿੱਚ ਖਤਰਾ ਹੈ। ਉਹਨੇ ਉਸ ਟਾਈਮ ਦੇ ਵਿੱਚ ਆਪਣੇ ਆਪ ਨੂੰ ਮਹਿਲ ਦੇ ਵਿੱਚ ਲੌਕ ਅਪ ਕਰ ਲਿਆ, ਬੰਦ ਕਰ ਲਿਆ।
ਵੀ ਜੇ ਬਾਹਰ ਜਾਊਂਗਾ ਤਾਂ ਮੈਨੂੰ
ਹਾਂ, ਵੀ ਜਾਊਂਗਾ ਹੀ ਨਹੀਂ ਤਾਂ ਜੰਗਲੀ ਜਾਨਵਰ ਕਿਵੇਂ ਮਾਰੂਗਾ। ਤਾਂ ਉਹ ਆਪਦੇ ਮਹਿਲ ਦੇ ਵਿੱਚ ਸੈਰ ਕਰ ਰਿਹਾ, ਉੱਪਰ ਜੰਗਲੀ ਸੂਰ ਦਾ ਬੁੱਤ ਲੱਗਿਆ ਹੋਇਆ, ਕਈ ਸਾਰੇ ਜਾਨਵਰਾਂ ਦੇ ਬੁੱਤ ਲੱਗੇ।
ਅਕਸਰ ਹੀ ਆਪਾਂ
ਹਵਾ ਆਈ, ਟੁੱਟਿਆ, ਉਹਦਾ ਜਿਹੜਾ ਨੱਕ ਦਾ ਸਿੰਗ ਜਿਹਾ ਸੀ ਆ ਕੇ ਇਹਦੇ ਚ ਵੱਜਿਆ ਤੇ ਰਾਜਾ ਮਰ ਗਿਆ।
ਅੱਛਾ,
ਮਤਲਬ ਅਨੁਮਾਨ ਆਪਾਂ ਕਿੰਨਾ ਕਰੈਕਟ ਲਾ ਸਕਦੇ ਆ, ਉਹ ਅਲੱਗ-ਅਲੱਗ ਜੋਤਸ਼ੀ ਦੀ ਅਲੱਗ-ਅਲੱਗ ਪ੍ਰੈਡਿਕਸ਼ਨ ਹੁੰਦੀ ਹੈ। ਸੂਈ ਵੀ ਹੈ, ਸੂਲ ਵੀ ਹੈ।
ਠੀਕ ਹੈ ਨਾ? ਉਹ ਕਿੰਨੇ ਕੁ ਉਹਦੇ ਨੇੜੇ ਪਹੁੰਚਦਾ, ਉਹਦੇ ਤੇ ਡਿਪੈਂਡ ਕਰਦੀ ਹੈ ਗੱਲ। ਗਣਿਤ ਹੈ ਜਿਹੜਾ, ਮੈਥਮੈਟਿਕਸ ਆ, ਉਹ ਤਾਂ 2 ਦੂਣੀ 4 ਹੀ ਹੁੰਦੇ ਆ, 5 ਨਹੀਂ ਹੋ ਸਕਦੇ।
ਤੁਸੀਂ ਲੈਂਡ ਸਲਾਈਡਿੰਗ ਦੀ ਵੀ ਗੱਲ ਪਿਛਲੀ ਵਾਰੀ ਕਹੀ ਸੀ, ਚਲੋ ਉਹ ਹੋਈ ਵੀ ਹੈ, ਪਿਛਲੇ ਕਈ ਸਾਲਾਂ ਤੋਂ ਹੁੰਦੀ ਵੀ ਆ ਰਹੀ ਹੈ। ਮੀਂਹ ਦੀ, ਪਾਣੀ ਦੀ ਵੀ ਤੁਸੀਂ ਗੱਲ ਕੀਤੀ ਸੀ, ਇਹ ਪਾਣੀ ਵਾਲਾ ਖਤਰਾ ਟਲ ਗਿਆ ਜਾਂ ਅੱਗੇ ਆਉਣਾ?
ਨਹੀਂ, ਪਾਣੀ ਦਾ ਖਤਰਾ ਬਰਕਰਾਰ ਹੈ। ਆਉਣ ਵਾਲੀ ਮਹਾਮਾਰੀ ਜਿਹੜੀ ਫੈਲੂਗੀ, ਜਿਹਨੂੰ ਆਪਾਂ ਕਹਿੰਦੇ ਆ ਵੀ ਕਰੋਨਾ ਤੋਂ ਵੀ ਵੱਡੀ ਹੋਊਗੀ, ਉਹ ਪਾਣੀ ਨਾਲ ਰਿਲੇਟਡ ਹੋਊਗੀ, ਸਮੁੰਦਰੀ ਪਾਣੀ ਤੋਂ ਫੈਲੂਗੀ। ਜਾਂ ਤਾਂ ਮੈਨੂੰ ਲੱਗਦਾ ਵੀ ਕੋਈ ਸਮੁੰਦਰ ਦੇ ਅੰਦਰ ਕੋਈ ਬੰਬ ਚੱਲ ਜੇ, ਉਹਦੀ ਰੇਡੀਏਸ਼ਨ ਪਾਣੀ 'ਚ ਮਿਕਸ ਹੋ ਕੇ ਲੋਕਾਂ ਨੂੰ ਬਿਮਾਰ ਕਰ ਦੇਵੇ ਜਾਂ ਕਿਸੇ ਹੋਰ ਤਰੀਕੇ, ਪਰ ਉਹ ਪਾਣੀ ਤੋਂ ਫੈਲੂਗੀ। ਤੇ ਸੁਨਾਮੀਆਂ, ਉਹ ਮੈਂ ਹਰ ਪੋਡਕਾਸਟ 'ਚ ਆਪਾਂ ਗੱਲ ਕਰਦੇ ਹਾਂ ਵੀ ਸੁਨਾਮੀਆਂ ਦੇ ਖਤਰੇ ਜਿਹੜੇ ਆ ਬਰਕਰਾਰ ਹੈ।
ਮਹਾਮਾਰੀ।
ਜਦੋਂ ਵੀ ਭੁਚਾਲ ਆਊਗਾ ਸਮੁੰਦਰ ਦੇ ਵਿਚਾਲੇ ਤਾਂ ਵੱਡੇ ਲੈਵਲ ਤੇ ਸੁਨਾਮੀ ਜਿਹੜੀ ਹੈ ਕਿਨਾਰੇ ਵਸਦੇ ਲੋਕਾਂ ਨੂੰ ਪ੍ਰਭਾਵਿਤ ਕਰੂਗੀ ਕਰੂਗੀ। ਇਸ ਤੋਂ ਇਲਾਵਾ ਮੀਂਹ, ਫਲੱਡ, ਇਹ ਜ਼ਰੂਰ ਆਉਣੇ ਹੀ ਆਉਣੇ ਆ। 28 ਜੁਲਾਈ ਤੋਂ ਬਾਅਦ 'ਚ ਥੋੜ੍ਹਾ ਜਿਹਾ ਇਹਦਾ ਖਤਰਾ ਘਟ ਜਾਂਦਾ, ਪਰ ਬਰਕਰਾਰ ਹੈ।
ਇਸ 28 ਜੁਲਾਈ
ਹਾਂ, ਪਰ ਬਰਕਰਾਰ ਹੈ
ਬਰਕਰਾਰ, ਮਤਲਬ ਖਤਰਾ ਘਟ ਗਿਆ ਪਰ ਬਰਕਰਾਰ ਹੈਗਾ।
ਜਿਹੜਾ ਮੀਂਹਾਂ ਦਾ, ਫਲੱਡ ਦੀ ਜਿਹੜੀ ਗੱਲ ਹੈ। ਜਿਹੜੀ ਮੈਂ ਕਹਿ ਰਿਹਾ ਵੀ ਮਹਾਮਾਰੀ ਸਮੁੰਦਰ ਤੇ ਪਾਣੀ ਤੋਂ ਫੈਲੂਗੀ ਜਾਂ ਪਾਣੀ ਤੋਂ ਫੈਲੂਗੀ, ਉਹ ਤਾਂ 2033 ਤੱਕ ਬਰਕਰਾਰ ਹੈ। ਉਹਦਾ ਜਿਹੜਾ ਟਾਈਮ ਹੈ 2027 ਦੇ ਆ, ਜਦੋਂ ਕੁ ਆਪਾਂ ਗੱਲ ਕਰਦੇ ਹਾਂ ਮੋਦੀ ਸਾਹਿਬ ਨੇ ਅਸਤੀਫਾ ਦੇਣਾ, ਉਦੋਂ ਕੁ ਤੋਂ ਉਹਦਾ ਟਾਈਮ ਸ਼ੁਰੂ ਹੁੰਦਾ।
ਸਮੁੰਦਰੀ ਪਾਣੀ ਦੇ ਵਿੱਚ ਤੁਸੀਂ ਜੇਕਰ ਬੰਬ ਚੱਲ ਗਿਆ, ਹੁਣ ਜਿਹੋ ਜਿਹੇ ਹਾਲਾਤ ਬਣੇ ਹੋਏ ਆ ਦੇਸ਼ਾਂ ਦੇ, ਹੁਣ ਉੱਥੇ ਵੀ ਕੁਛ ਨਾ ਕੁਛ ਜੇ ਹੁੰਦਾ ਹੈ ਤਾਂ ਪਾਣੀ 'ਚ ਉੱਥੋਂ ਵੀ ਕੁਛ ਨਾ ਕੁਛ ਮਿਕਸ ਹੋ ਸਕਦਾ।
ਬਿਲਕੁਲ ਹੋ ਸਕਦਾ।
ਕੋਈ ਨਾ ਕੋਈ ਪਰਮਾਣੂ ਪ੍ਰਯੋਗ ਹੋ ਗਿਆ, ਕੋਈ ਪਰਮਾਣੂ ਬੰਬ ਡਿੱਗ ਪਿਆ।
ਪਰਮਾਣੂ ਪ੍ਰਯੋਗ ਹੋਣ ਵਾਲਾ ਹੈ ਇੱਕ,
ਅੱਛਾ,
ਔਰ ਉਹ ਤੁਹਾਨੂੰ ਮਾਰਚ ਤੱਕ, ਅਪ੍ਰੈਲ ਤੱਕ ਨਜ਼ਰ ਆਊਗਾ ਹੀ ਆਊਗਾ। ਈਰਾਨ ਆਪਦਾ ਬੰਬ ਪਰਮਾਣੂ ਬਣਾ ਕੇ ਉਹਦਾ ਐਕਸਪੈਰੀਮੈਂਟ, ਉਹਦਾ ਪਰੀਖਣ ਕਰੂਗਾ।
ਤੇ ਦੁਨੀਆ ਨੂੰ ਨੁਕਸਾਨ ਵੀ ਹੋਊ
ਉਹ ਜੇ ਰੇਡੀਏਸ਼ਨ ਲੀਕ ਹੋਊਗੀ ਤਾਂ।
ਤੇ ਜੇ ਉਹਨੇ ਬਣਾਉਣਾ ਵਾ ਤਾਂ ਉਹ ਤਾਂ ਤੁਹਾਨੂੰ ਪਤਾ ਹੀ ਆ, ਦੇਸ਼ ਇਹੋ ਜਿਹੀ ਆ, ਉਹ ਤਾਂ ਚੱਕ ਦਿੰਦੇ ਆ ਫੱਟੇ।
ਉਹ ਚੱਕੇ ਹੀ ਹੋਇਆ ਹੁਣ ਵੀ।
ਤੇ ਆਪਣੇ ਤੱਕ ਵੀ ਉਹਦਾ ਨੁਕਸਾਨ ਆ ਸਕਦਾ।
ਜੇ ਹਵਾ ਇੱਧਰ ਨੂੰ ਚੱਲਦੀ ਹੋਊਗੀ ਤਾਂ ਨਾਲ ਹਵਾ ਦੇ ਰੇਡੀਏਸ਼ਨ ਆਊਗੀ ਫਿਰ।
ਅੱਛਾ, ਇੰਨੀ ਦੂਰ ਤੱਕ ਵੀ ਮਾਰ ਕਰ ਦਿੰਦਾ ਉਹ।
ਹਾਂ, ਜੇ ਲੀਕ ਹੋਊਗੀ ਤਾਂ, ਜੇ ਰੇਡੀਏਸ਼ਨ ਲੀਕ ਹੋਈ ਤਾਂ ਫਿਰ ਜਿੱਧਰ ਨੂੰ ਹਵਾ ਚੱਲਦੀ ਹੈ ਉਧਰ ਨੂੰ ਰੇਡੀਏਸ਼ਨ ਦਾ ਜਿਹੜਾ ਖਤਰਾ ਉਹ ਜ਼ਿਆਦਾ ਫੈਲੂਗਾ। ਆਪਣੇ ਪੋਖਰਨ ਦੇ ਵਿੱਚ ਵੀ ਜਦੋਂ ਪਰਮਾਣੂ ਪ੍ਰੀਖਣ ਕੀਤਾ ਗਿਆ ਸੀ ਤਾਂ ਉਹ ਕੁਝ ਘੰਟੇ ਲੇਟ ਕਰਨਾ ਪੈ ਗਿਆ ਸੀ। ਉਹਦਾ ਕਾਰਨ ਇਹ ਸੀ ਵੀ ਹਵਾ ਪਾਕਿਸਤਾਨ ਵਾਲੇ ਪਾਸੇ ਨੂੰ ਚੱਲ ਰਹੀ ਸੀ।
ਤੇ ਜਦੋਂ ਰੁਕੀ ਤਾਂ ਪਰੀਖਣ ਹੋਇਆ।
ਇਹ ਹਾਲਾਤਾਂ ਤੋਂ ਬਚਣ ਦੇ ਲਈ ਕੋਈ ਉਪਾਅ ਵਗੈਰਾ ਵੀ ਹੁੰਦੇ ਆ ਔਰ ਉਹ ਕਿੰਨੇ ਕੁ ਸਾਜ਼ਗਾਰ ਕਾਮਯਾਬ ਹੋ ਸਕਦੇ ਆ ਉਪਾਅ?
ਹਰ ਬੰਦੇ ਦੀ ਕੁੰਡਲੀ ਅਲੱਗ ਹੁੰਦੀ ਹੈ। ਜਿਸ ਤਰ੍ਹਾਂ ਸਾਡੇ ਫਿੰਗਰਪ੍ਰਿੰਟ ਅਲੱਗ ਹੁੰਦੇ ਆ, ਇਸ ਤਰ੍ਹਾਂ ਹਰ ਬੰਦੇ ਦੇ ਉਪਾਅ ਵੀ ਅਲੱਗ-ਅਲੱਗ ਹੁੰਦੇ ਆ। ਕੁਝ ਵੀ ਰੀਲਾਂ ਦੇਖ ਕੇ ਜਾਂ ਕਾਮਨ ਕੁਝ ਨਹੀਂ ਮਤਲਬ ਆਪਾਂ ਕਹਿ ਸਕਦੇ ਵੀ ਆਹ ਕਰੋ ਜੀ ਤਾਂ ਆਪ ਬਚ ਜਾਓਗੇ। ਹਰ ਬੰਦੇ ਦੇ ਆਪਦੇ ਕਰਮ ਆ, ਉਹਦੇ ਆਪਦੇ ਉਹਦੀ ਕੁੰਡਲੀ ਆਪਦਾ ਟਾਈਮ ਲੈ ਕੇ ਜਨਮ ਲਿਆ ਉਹਨੇ, ਉਹਦੇ ਹਿਸਾਬ ਨਾਲ ਉਹਦੇ ਕੀ ਉਪਾਅ ਬਣਦੇ ਆ ਉਹ ਉਸ ਤਰੀਕੇ ਨਾਲ ਦੱਸੇ ਜਾ ਸਕਦੇ ਆ। ਇਸ ਤਰ੍ਹਾਂ ਕਾਮਨਲੀ ਕੋਈ ਚੀਜ਼ ਨਹੀਂ ਹੈ।
ਨਹੀਂ, ਉਹਨਾਂ ਦਾ ਅਸਰ ਕਿੰਨਾ ਕੁ ਹੁੰਦਾ?
100% ਅਸਰ ਹੁੰਦਾ।
ਅੱਛਾ,
100% ਅਸਰ ਹੁੰਦਾ।
ਇੱਕ ਇਹ ਬੜੀਆਂ ਚੀਜ਼ਾਂ, ਇੱਕ ਅੱਜ ਕੱਲ੍ਹ ਇਹੋ ਜਿਹੀਆਂ ਵੀਡੀਓ ਸ਼ਾਰਟ ਆਪਾਂ ਬਹੁਤ ਦੇਖਦੇ ਹਾਂ, ਕੋਈ ਕਹਿੰਦਾ ਜੀ ਹਰੇ ਪੈਨ ਨਾਲ ਇੱਥੇ ਇੱਦਾਂ ਲਿਖ ਲਓ ਤੇ ਪੈਸੇ ਆ ਜਾਣਗੇ, ਹਰੇ ਪੈਨ ਨਾਲ ਐਂ ਕਰ ਲਓ। ਉਹ ਜਿਹੜੀਆਂ ਚੀਜ਼ਾਂ ਨੇ ਉਹ ਸੱਚ ਹੁੰਦੀਆਂ, ਉਹਨਾਂ ਦਾ ਕੋਈ ਅਸਰ ਪੈਂਦਾ?
ਸਿਰਫ ਵਿਊ ਲੈਣ ਵਾਸਤੇ,
ਬਸ ਹੋਰ ਕੁਝ ਨਹੀਂ।
ਇਸ ਤਰ੍ਹਾਂ ਹੋਣ ਲੱਗ ਜੇ ਫਿਰ ਤਾਂ ਸਰ ਗਿਆ, ਫਿਰ ਕੀ ਲੋੜ ਹੈ ਕਿਸੇ ਨੂੰ ਕੰਮ ਕਰਨ ਦੀ। ਇਸ ਤਰ੍ਹਾਂ ਕੁਝ ਨਹੀਂ ਹੁੰਦਾ। ਮੈਂ ਦੇਖਿਆ ਕਈ ਰੀਲਾਂ 'ਚ ਹੁੰਦਾ ਵਸ਼ੀਕਰਨ ਆਏ ਹੁੰਦਾ ਜੀ, ਆਹ ਕਰ ਲਓ ਜੀ, ਇਸ ਤਰ੍ਹਾਂ ਕਰ ਲਓ ਜੀ, ਕੋਈ ਮਿੱਟੀ ਚੱਕ ਲਓ ਜੀ, ਕੋਈ ਵਾਲ ਕੱਟ ਲਓ ਜੀ, ਕੋਈ ਕੱਪੜਾ ਲੈ ਲਓ ਜੀ, ਆਪਦੇ ਕੱਪੜੇ ਨਾਲ ਗੱਠ ਮਾਰ ਲਓ ਜੀ। ਇੱਦਾਂ ਕੁਝ ਨਹੀਂ ਹੋ ਸਕਦਾ। ਇਹ ਸਿਰਫ ਜਿਹੜੇ ਇਹ ਜਿਹੜਾ ਹੈ ਨਾ ਮਤਲਬ 12-14 ਸਾਲ ਦੀ ਉਮਰ ਤੋਂ ਲੈ ਕੇ 23-24 ਸਾਲ ਦਾ ਵਾਲਾ ਜਿਹੜਾ ਉਹ ਟੀਨੇਜ ਵਾਲਾ ਗਰੁੱਪ ਆ, ਉਹ ਕਿਵੇਂ ਸਾਡੀ ਰੀਲ ਦੇਖੇ, ਬਸ ਉਹਨੂੰ ਮੱਦੇਨਜ਼ਰ ਰੱਖ ਕੇ ਬਣਾਇਆ ਜਾਂਦਾ। ਉਹੋ ਜਿਹਾ ਸਬਜੈਕਟ ਲੈ ਕੇ ਉੱਦਾਂ ਦਾ ਸੌਖਾ ਤਰੀਕਾ ਵੀ ਜਿਹੜਾ ਕਰ ਵੀ ਸਕੇ ਅਗਲਾ, ਉਸ ਤਰ੍ਹਾਂ ਦਾ ਉਹਨੂੰ ਬਣਾਇਆ ਜਾਂਦਾ। ਸੋ ਸਿਰਫ ਵਿਊ ਲੈਣ ਵਾਸਤੇ ਹੁੰਦਾ, ਉਹਦਾ ਕੋਈ ਮੀਨਿੰਗ ਨਹੀਂ ਹੈ। ਐਸਟ੍ਰੋਲੋਜੀਕਲੀ ਇੱਦਾਂ ਦਾ ਕੁਝ ਨਹੀਂ ਹੁੰਦਾ।
ਹੋਰ ਇਹਦੇ ਵਿੱਚ ਕੁਝ ਨਹੀਂ। ਇਹ ਐਸਟ੍ਰੋਲੋਜੀ ਨੂੰ ਇਹਨੂੰ ਆਪਾਂ ਕੀ ਮੰਨ ਸਕਦੇ ਹਾਂ? ਐਸਟ੍ਰੋਲੋਜੀ ਨੂੰ ਕੀ ਕਹਿ ਸਕਦੇ ਹਾਂ ਆਪਾਂ ਕਿ ਇਹ ਵਿਗਿਆਨ ਹੈ? ਵਿਗਿਆਨ ਤਾਂ ਤੁਸੀਂ ਦੱਸ ਹੀ ਦਿੱਤਾ ਹੈ ਕਿ ਇਹ ਜੋਤਸ਼ੀ ਜਿਹੜਾ ਹੈਗਾ ਇਹ ਵਹਿਮ ਭਰਮ ਚੋਂ ਕੱਢਦਾ ਹੈ ਜਾਂ ਇਹੀ ਵਹਿਮ ਭਰਮ ਹੈ?
ਜੋਤਸ਼ੀ ਜਿਹੜਾ ਸਹੀ ਹੋਊਗਾ ਉਹ ਵਹਿਮ ਭਰਮ 'ਚ ਕਦੇ ਕਿਸੇ ਨੂੰ ਨਹੀਂ ਪਾਉਂਦਾ।
ਅੱਛਾ।
ਵਹਿਮ ਹੁੰਦਾ ਵੀ ਤੁਹਾਡੇ ਮਨ ਦੇ ਵਿੱਚ ਕੋਈ ਗੱਲ ਬਿਠਾ ਦੇਣੀ ਵੀ ਤੇਰੇ ਵਿੱਚ ਜੋਤਿਸ਼ ਦੀ ਕੁੰਡਲੀ ਦੇ ਵਿੱਚ ਆਹ ਨੁਕਸ ਹੈ ਤੇ ਜੇ ਤੂੰ ਆਹ ਨਹੀਂ ਕਰੇਗਾ ਤਾਂ ਆਹ ਕੁਛ ਕਦੇ ਤੇਰੇ ਨਾਲ ਨਹੀਂ ਹੋਊਗਾ, ਤੇ ਉਹ ਸਬਕੌਂਸ਼ੀਅਸ 'ਚ ਬੈਠ ਜਾਂਦੀ ਹੈ ਉਸ ਬੰਦੇ ਦੇ, ਤੇ ਫਿਰ ਉਹ ਜਦ ਤੱਕ ਉਹਨੂੰ ਨਹੀਂ ਕਰਦਾ, ਉਹਨੂੰ ਪੈਸੇ ਨਹੀਂ ਦਿੰਦਾ, ਉਨੀ ਦੇਰ ਤੱਕ ਉਹਨੂੰ ਆਪ ਨੂੰ ਚੈਨ ਨਹੀਂ ਆਉਂਦਾ। ਉਹਨੂੰ ਆਪਾਂ ਕਹਿੰਦੇ ਆ ਵਹਿਮ। ਜੋਤਿਸ਼ ਦੇ ਵਿੱਚ ਤਾਂ ਕਲੀਅਰ ਆ ਨਾ ਵੀ ਆਹ ਕੁਝ ਹੋ ਸਕਦਾ ਇੰਨੇ ਸਾਲ ਤੱਕ, ਜੇ ਨੁਕਸਾਨ ਹੋਊਗਾ ਤਾਂ ਇੰਨੇ ਸਾਲ ਤੱਕ ਹੋਊਗਾ ਜਾਂ ਨਹੀਂ ਹੋ ਸਕਦਾ। ਮੇਰੇ ਕੋਲ ਬਹੁਤ ਸਾਰੇ ਇਹੋ ਜਿਹੇ ਲੋਕ ਆਉਂਦੇ ਜਿਨ੍ਹਾਂ ਨੂੰ ਮੈਂ ਕਹਿੰਦਾ ਵੀ ਨਾ ਪੈਸੇ ਖਰਾਬ ਕਰੋ, ਮੇਰੇ ਕੋਲ ਤਾਂ ਆ ਕੇ ਤੁਸੀਂ ਗਾਹਾਂ ਹੋਰ ਕਿਸੇ ਕੋਲ ਨਾ ਜਾਇਓ, ਇਹਦਾ ਹੱਲ ਹੈ ਨਹੀਂ ਕੋਈ। ਬਹੁਤ ਸਾਰੇ ਇਹੋ ਜਿਹੇ ਆ ਜਿਨ੍ਹਾਂ ਨੂੰ ਮੈਂ ਦੱਸ ਦਿੰਦਾ ਵੀ ਇਹਦਾ ਹੱਲ ਹੈ, ਤੁਸੀਂ ਹੁਣ ਨੂੰ ਕਰਿਆ ਹੁੰਦਾ ਤਾਂ ਅੱਜ ਤੁਸੀਂ ਮੇਰੇ ਸਾਹਮਣੇ ਬੈਠਣ ਦੀ ਤੁਹਾਨੂੰ ਲੋੜ ਨਹੀਂ ਸੀ ਪੈਣੀ।
ਜਿਹੜਾ ਹੋਣਾ ਹੋ ਕੇ ਰਹਿਣਾ।
ਸੋ ਇਸ ਤਰ੍ਹਾਂ ਇਹ ਵਹਿਮ ਭਰਮ ਨਹੀਂ ਹੈ।
ਇਹਦੇ ਵਿੱਚ ਇਹ ਹੈ ਵੀ ਬੰਦਾ ਤੁਹਾਨੂੰ ਠੀਕ ਮਿਲ ਜੇ ਤਾਂ ਠੀਕ ਹੈ, ਜੇ ਬੰਦਾ ਕੋਈ ਅੱਗੋਂ ਵਪਾਰੀ ਮਿਲ ਗਿਆ ਤਾਂ ਫਿਰ ਉਹ ਵਹਿਮ ਭਰਮਾਂ 'ਚ ਠੋਕ ਦਿੰਦਾ ਬੰਦੇ ਨੂੰ,
ਹਾਂ, ਉਹ ਫਿਰ ਦੇਖਦਾ ਵੀ ਕਿੰਨਾ ਕੁ ਮੰਨ ਲਓ ਚੱਲਦਾ ਹੈ।
ਬੰਦੇ ਤੇ ਡਿਪੈਂਡ ਕਰਦਾ। ਚਲੋ, ਤੁਸੀਂ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ, ਬਹੁਤ ਸ਼ੁਕਰੀਆ।
ਧੰਨਵਾਦ। ਤਾਂ ਇਹ ਸਨ ਜੋਤਿਸ਼ੀ K ਗੋਪਾਲ ਜੀ, ਜਿਨ੍ਹਾਂ ਦੇ ਨਾਲ ਬਹੁਤ ਅਹਿਮ ਮਸਲਿਆਂ ਤੇ ਗੱਲਬਾਤ ਆਪਾਂ ਕੀਤੀ ਆ ਔਰ ਦੁਬਾਰਾ ਫਿਰ ਇਹਨਾਂ ਦੇ ਨਾਲ ਇਸੇ ਤਰ੍ਹਾਂ ਹੀ ਇੰਟਰਸਟਿੰਗ ਗੱਲਾਂ ਦੇ ਉੱਪਰ ਕੁਝ ਭਵਿੱਖਬਾਣੀਆਂ ਨੂੰ ਲੈ ਕੇ ਗੱਲਬਾਤ ਕਰਾਂਗੇ। ਉਮੀਦ ਕਰਦੇ ਹਾਂ ਕਿ ਉਹਨਾਂ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।